ਡਾਕਟਰਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਹਸਪੀਟਲਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਬਿਮਾਰੀਆਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ।
ਨਹੀਂ ਲਿਆ।
ਅੱਜ ਤੋਂ 5 ਸਾਲ ਪਹਿਲਾਂ ਜਿਹੜਾ ਬੰਦਾ ਹਸਪੀਟਲ ਦੇ ਵਿੱਚ ਇੱਕ ਫੈਟੀ ਲੀਵਰ ਦਾ ਇਲਾਜ ਕਰਾਉਣ ਗਿਆ ਸੀ, ਪਰ ਅੱਜ ਮੰਜੇ ਦੇ ਉੱਤੇ ਉਹ ਲੀਵਰ ਸਿਰੋਸਿਸ ਦੀ ਬਿਮਾਰੀ ਦੇ ਨਾਲ ਜੂਝ ਰਿਹਾ ਔਰ ਕਿਹਾ ਜਾ ਰਿਹਾ ਹੈ ਕਿ ਇਸ ਵਕਤ ਹੋਰ ਕੋਈ ਆਪਸ਼ਨ ਨਹੀਂ, ਓਨਲੀ ਇੱਕ ਟਰਾਂਸਪਲਾਂਟ ਹੈ ਕਿ ਤੁਹਾਨੂੰ ਲੀਵਰ ਬਦਲਣਾ ਪੈਣਾ। ਹੁਣ ਲੀਵਰ ਬਦਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਕਿ ਤੁਸੀਂ ਕਿਤੋਂ ਖਰੀਦ ਲਿਆਓਗੇ, ਕਿਸੇ ਫੈਕਟਰੀ 'ਚ ਬਣਦਾ, ਇਹ ਤੁਹਾਡੇ ਹੀ ਪਰਿਵਾਰ ਦੇ ਕਿਸੇ ਮੈਂਬਰ ਨੂੰ ਦੇਣਾ ਪੈਣਾ। ਜਿਵੇਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਕੋਈ ਕਹਿੰਦਾ ਮੇਰੇ ਤੋਂ 25 ਲੱਖ ਮੰਗ ਰਿਹਾ, ਕੋਈ ਕਹਿੰਦਾ 30 ਮੰਗ ਰਿਹਾ, ਕੋਈ 50 ਕਹਿੰਦਾ, ਕੋਈ 70 ਤੱਕ ਵੀ ਕਹਿੰਦਾ। ਸੋ ਮੇਰੀ ਇੱਕੋ ਇੱਕ ਰਿਕੁਐਸਟ ਆ ਕਿ ਸਾਡੇ ਕੋਲ ਐਡਾ ਵੱਡਾ ਆਯੁਰਵੇਦ ਦਾ ਖਜ਼ਾਨਾ ਹੈਗਾ, ਅਸੀਂ ਸੈਂਕੜੇ ਮਰੀਜ਼ ਹੁਣ ਤੱਕ ਲੀਵਰ ਸਿਰੋਸਿਸ ਦੇ ਠੀਕ ਕਰ ਚੁੱਕੇ ਹਾਂ। ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਪੈਥੀ ਨੂੰ ਨਿੰਦਦਾ, ਕਿਸੇ ਹਸਪੀਟਲ ਨੂੰ ਨਿੰਦਦਾ।
ਨਹੀਂ, ਬਿਲਕੁਲ ਹਾਂ।
ਗੱਲ ਇਹ ਹੈ ਕਿ ਆਯੁਰਵੇਦ ਵੀ ਤਾਂ ਸਾਡਾ ਹੀ ਆ, ਇਹ ਕਿਹੜਾ ਕਿਸੇ ਹੋਰ ਦੇਸ਼ ਦਾ ਆ। ਇਹ 5000 ਸਾਲ ਪੁਰਾਣੀ ਪੈਥੀ ਸਾਡੇ ਰਿਸ਼ੀਆਂ ਮੁਨੀਆਂ ਅਵਤਾਰਾਂ ਨੇ ਗ੍ਰੰਥਾਂ ਦੇ ਵਿੱਚ ਸੰਭਾਲ ਕੇ ਰੱਖੀ ਪਈ ਹੈ, ਜ਼ਰੂਰਤ ਹੈ ਇਹਨੂੰ ਖੋਜਣ ਦੀ। ਤੇ ਡਾਕਟਰਾਂ ਨੇ ਕਿਹਾ ਸੀਗਾ ਕਿ ਨਹੀਂ ਤਾਂ ਟਰਾਂਸਪਲਾਂਟ ਕਰਾ ਲਓ, ਨਹੀਂ 5-7 ਮਹੀਨੇ ਦੀ ਤੁਹਾਡੀ ਲਾਈਫ ਹੈ, ਤੋਂ ਵੱਧ ਤੁਸੀਂ ਜੀ ਨਹੀਂ ਸਕਦੇ। ਸਾਡੇ ਕੋਲ ਆਏ, ਮੈਡੀਸਨ ਦਿੱਤੀ, ਪਹਿਲੇ 15 ਦਿਨਾਂ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਜੀ।
ਮੇਰੇ ਖਿਆਲ 3 ਕੁ ਮਹੀਨੇ, 3.5 ਮਹੀਨੇ ਉਹਨਾਂ ਨੇ ਦਵਾਈ ਖਾਧੀ, ਬਿਲਕੁਲ ਠੀਕ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ puadh TV punjab ਤੇ ਮੈਂ ਮਨਦੀਪ ਸਿੰਘ ਵੱਲੋਂ। ਪਰ ਜਦੋਂ ਆਪਾਂ ਸਮਾਜ ਦੇ ਵਿੱਚ ਦੇਖਦੇ ਹਾਂ ਤਾਂ ਜਦੋਂ ਭਾਰਤ ਦੇ ਵਿੱਚ ਤਕਰੀਬਨ ਹਰ ਹਸਪੀਟਲ, ਭਾਵੇਂ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ, ਹਰ ਤਰ੍ਹਾਂ ਦੇ ਉੱਥੇ ਮਰੀਜ਼ ਪਏ ਨੇ, ਜਿਨ੍ਹਾਂ ਦੇ ਵਿੱਚ ਲੀਵਰ ਦੇ ਪੀੜਤ ਮਰੀਜ਼ ਵੀ ਨੇ ਜਿਹੜੇ ਉਹ ਬਹੁਤਾਤ ਗਿਣਤੀ ਦੇ ਵਿੱਚ ਵੇਖਣ ਨੂੰ ਮਿਲਦੇ ਨੇ। ਅੱਜ ਗੱਲਬਾਤ ਕਰਾਂਗੇ ਲੀਵਰ ਸਿਰੋਸਿਸ ਜਿਹੜੀ ਹੈ ਉਹ ਅਸਲ ਦੇ ਵਿੱਚ ਹੁੰਦਾ ਕੀ ਹੈ, ਕੀ ਕਾਰਨ ਕੀ ਨੇ, ਕਿਉਂ ਪੈਦਾ ਹੁੰਦਾ ਹੈ, ਅੱਜ ਸਮੇਂ ਦੀ ਲੋੜ ਹੈ ਕਿ ਇਸ ਦੀ ਜੜੋਂ ਖਾਤਮਾ ਜਿਹੜਾ ਉਹ ਕਿਵੇਂ ਹੋ ਸਕਦਾ ਹੈ, ਇਸ ਤੋਂ ਬਾਅਦ ਅਗਲਾ ਸਟੇਜ ਜਿਹੜੀ ਉਹਨਾਂ ਦੀ ਉਹ ਕਿਵੇਂ ਦੀ ਹੋਵੇਗੀ। ਇਸ ਸਾਰੇ ਆਪਾਂ ਲੀਵਰ ਦੇ ਉੱਤੇ ਗੱਲਬਾਤ ਖੁੱਲ੍ਹ ਕੇ ਗੱਲਾਂ ਬਾਤਾਂ ਹੋਣਗੀਆਂ। ਹਰਜੀਤ ਸਿੰਘ ਮਾਵੀ ਜਿਹੜੇ ਦੁੱਖ ਨਿਵਾਰਨ ਦਵਾਖਾਨਾ ਚਲਾ ਰਹੇ ਨੇ, ਆਯੁਰਵੈਦਿਕ ਤੌਰ ਦੇ ਉੱਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਲਾਜ ਕਰ ਰਹੇ ਨੇ, ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ। ਮਾਵੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਜੀ, ਕਿਵੇਂ ਲੱਗਦਾ ਕਿ ਜਿਸ ਤਰ੍ਹਾਂ ਲੀਵਰ ਦੀ ਸਮੱਸਿਆ ਪੂਰੇ ਭਾਰਤ ਦੇ ਵਿੱਚ ਆਪਾਂ ਦੇਖੀਏ ਤਾਂ ਅਧਿਐਨ ਦੇ ਤੌਰ ਤੇ ਦੇਖ ਲਈਏ ਤਾਂ ਕਿਤੇ ਨਾ ਕਿਤੇ ਲੀਵਰ ਵੱਡੇ ਪੱਧਰ ਦੇ ਉੱਤੇ ਮਰੀਜ਼ ਨੇ ਜਿਹੜੇ ਉਹ ਗਿਣਤੀ ਦੇ ਵਿੱਚ ਵੱਧਦੇ ਜਾ ਰਹੇ ਨੇ।
ਜੀ
ਲੀਵਰ ਸਿਰੋਸਿਸ ਦੀ ਗੱਲ ਕਰ ਲਈਏ, ਲੀਵਰ ਫੈਟੀ ਦੀ ਗੱਲ ਕਰ ਲਈਏ, ਅਸਲ ਦੇ ਵਿੱਚ ਇਹ ਜਿਹੜੀ ਬਿਮਾਰੀ ਹੈ ਇਹ ਪੈਦਾ ਹੋ ਕਿਉਂ ਰਹੀ ਹੈ, ਕਾਰਨ ਕੀ ਨੇ?
ਜੀ ਜੀ।
ਸਭ ਤੋਂ ਪਹਿਲਾਂ ਇੱਥੇ ਆਪਾਂ ਗੱਲ ਇੱਥੋਂ ਸ਼ੁਰੂਆਤ ਕਰਕੇ ਗੱਲਬਾਤ ਇਹ ਕਰਾਂਗੇ ਕਿ ਤੁਹਾਡੇ ਕੋਲ ਇਸਦਾ ਇਲਾਜ ਕੀ ਹੈ, ਅਸਲ ਦੇ ਵਿੱਚ ਤੁਹਾਡੇ ਕੋਲ ਜੇਕਰ ਲੋਕ ਆਉਣ ਤਾਂ ਉਹ ਕਿਉਂ ਆਉਣ?
ਸਭ ਤੋਂ ਪਹਿਲਾਂ ਤਾਂ ਮੈਂ ਦੁੱਖ ਨਿਵਾਰਨ ਦਵਾਖਾਨੇ ਦੇ ਵੱਲੋਂ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਜੋ ਇਸ ਵਕਤ ਇਸ ਪੋਡਕਾਸਟ ਨੂੰ ਦੇਖ ਰਹੇ ਨੇ।
ਜੀ।
ਸੋ ਗੱਲ ਇਦਾਂ ਹੈਗੀ ਹੈ ਜੀ, ਬਿਲਕੁਲ ਤੁਸੀਂ ਸੱਚ ਕਿਹਾ ਕਿ ਲਿਵਰ ਦੀ ਬਿਮਾਰੀ ਦੇ ਨਾਲ ਅੱਜ ਹਸਪਤਾਲ ਜਿਹੜੇ ਆ ਉਹ ਭਰੇ ਪਏ ਆ। ਛੋਟੇ ਪਿੰਡਾਂ ਤੋਂ ਲਾ ਕੇ ਕਸਬਿਆਂ ਤੱਕ ਲੈ ਕੇ ਤੁਸੀਂ ਕਿਸੇ ਮੈਡੀਕਲ ਸਟੋਰ ਤੇ ਚਲੇ ਜਾਓ, ਹਰ ਜਗ੍ਹਾ ਰਸ਼ ਹੈ। ਡਾਕਟਰਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਹਸਪਤਾਲਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਬਿਮਾਰੀਆਂ ਥੰਮਣ ਦਾ ਨਾਮ ਨਹੀਂ ਲੈ ਰਹੀਆਂ।
ਬਿਲਕੁਲ।
ਠੀਕ ਹੈ ਜੀ। ਸੋ ਅਜਿਹੇ ਦੇ ਵਿੱਚ ਜਿਹੜੀ ਲਿਵਰ ਦੀ ਬਿਮਾਰੀ ਹੈ, ਲਿਵਰ ਸਾਡੀ ਬਾਡੀ ਦਾ ਇੱਕ ਬਹੁਤ ਅਹਿਮ ਅੰਗ ਹੈ। ਅਹਿਮ ਅੰਗ ਇਸ ਕਰਕੇ ਹੈ ਕਿ ਤੁਸੀਂ ਜੋ ਵੀ ਕੁਝ ਖਾਣਾ ਹੈ, ਉਹਦੇ 'ਚ ਸਭ ਤੋਂ ਮੇਜਰ ਰੋਲ ਜਿਹੜਾ ਹੈਗਾ ਉਹ ਲਿਵਰ ਦਾ ਹੈਗਾ। ਸੋ ਲਿਵਰ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਰਲ ਕੇ ਕੰਮ ਕਰਦੀਆਂ, ਜਿੱਦਾਂ ਸਪਲੀਨ ਹੈਗੀ, ਸਾਡੀ ਤਿੱਲੀ ਹੈਗੀ ਹੈ, ਗਾਲ ਬਲੈਡਰ ਹੈਗਾ, ਪੈਨਕ੍ਰੀਆਸ ਹੈਗੀ ਹੈ। ਸੋ ਖਾਣੇ ਨੂੰ ਡਾਈਜੈਸਟ ਕਰਨ ਦੇ ਲਈ ਅਲੱਗ-ਅਲੱਗ ਤਰ੍ਹਾਂ ਦੇ ਰਸਾਇਣ ਜਿਹੜੇ ਹੈ ਇਹ ਬਣਾਉਂਦੀਆਂ ਨੇ। ਲਿਵਰ ਸਾਡੀ ਬਾਡੀ ਦਾ ਟੋਟਲ ਜਿੰਨਾ ਬਲੱਡ ਹੈਗਾ ਉਹਨੂੰ ਫਿਲਟਰ ਕਰਦਾ ਆ। ਲਿਵਰ ਕੋਲੇਸਟ੍ਰੋਲ ਜਿੰਨਾ ਸਾਡੀ ਬਾਡੀ ਨੂੰ ਚਾਹੀਦਾ ਹੈ, 80% ਦੇ ਕਰੀਬ ਲਿਵਰ ਜਿਹੜਾ ਹੈਗਾ ਉਹ ਪ੍ਰੋਡਿਊਸ ਕਰਦਾ ਹੈ ਕੋਲੇਸਟ੍ਰੋਲ। ਆਪਾਂ ਕਈ ਵਾਰ ਕਹਿ ਦਿੰਦੇ ਆ ਕਿ ਜੀ ਫੈਟ ਵਾਲੀਆਂ ਚੀਜ਼ਾਂ ਨਾ ਖਾਓ, ਇਹ ਨਾ ਕਰੋ, ਉਹ ਨਾ ਕਰੋ ਨਾ, ਪਰ ਬਾਡੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕੋਲੇਸਟ੍ਰੋਲ ਦੀ। ਤੁਸੀਂ ਖਾਓ ਜਾਂ ਨਾ ਕਰੋ, ਲਿਵਰ ਨੇ 80% ਕੋਲੇਸਟ੍ਰੋਲ ਖੁਦ ਪੈਦਾ ਕਰਨਾ ਹੈ। 20% ਤੁਸੀਂ ਇਨਟੇਕ ਬਾਹਰੋਂ ਕਰਦੇ ਹੋ, 80% ਉਹ ਖੁਦ ਪ੍ਰੋਡਿਊਸ ਕਰਦਾ ਹੈ। ਕਿਉਂ ਕਰਦਾ ਹੈ? ਕਿਉਂਕਿ ਬਾਡੀ ਦੇ ਵਿੱਚ ਕੋਲੇਸਟ੍ਰੋਲ ਦੀ ਜ਼ਰੂਰਤ ਹੀ ਇੰਨੀ ਜ਼ਿਆਦਾ ਹੈ। ਸਾਡੇ ਮਿਲੀਅਨ ਟ੍ਰਿਲੀਅਨ ਖਰਬ ਸੈੱਲ ਹੈਗੇ ਬਾਡੀ ਦੇ, ਜਿਨ੍ਹਾਂ ਦੇ ਉੱਤੇ ਸਾਰਿਆਂ ਦੇ ਉੱਤੇ ਕੋਟਿੰਗ ਹੈ ਜਿਹੜੀ ਉਹ ਕੋਲੇਸਟ੍ਰੋਲ ਦੀ ਹੈ। ਜਿੰਨੀਆਂ ਨਰਵ ਹੈਗੀਆਂ ਉਹਨਾਂ ਦੇ ਉੱਤੇ ਕੋਟਿੰਗ ਹੈ ਜਿਹੜੀ ਉਹ ਕੋਲੇਸਟ੍ਰੋਲ ਦੀ ਹੈ। ਵਿਟਾਮਿਨ ਡੀ ਜਿਹੜਾ ਹੈਗਾ ਉਹਦੇ ਉੱਤੇ ਕੋਟਿੰਗ ਹੈ ਕੋਲੇਸਟ੍ਰੋਲ ਦੀ ਹੈ। ਸੋ ਇਸ ਕਰਕੇ ਜਿੰਨੇ ਵੀ ਕੰਮ ਨੇ ਉਹ ਸਾਰੇ ਲਿਵਰ ਕਰਦਾ ਆ। ਇਸੇ ਕਰਕੇ ਜਿਹੜਾ ਅਹਿਮ ਅੰਗ ਇਹਨੂੰ ਮੰਨਿਆ ਜਾਂਦਾ ਹੈ, ਪਰ ਇੱਕੋ ਇੱਕ ਅੰਗ ਹੈਗਾ ਜਿਹੜਾ ਆਪਣੇ ਆਪ ਨੂੰ ਆਪ ਮੁਰੰਮਤ ਕਰਨ ਦੀ ਸ਼ਮਤਾ ਰੱਖਦਾ ਹੈ। ਜਿਹੜੀ ਤੁਸੀਂ ਲਿਵਰ ਸਰੋਸਿਸ ਦੀ ਗੱਲ ਕੀਤੀ ਹੈ, ਬੜੇ ਵੱਡੇ ਤਾਦਾਦ ਦੇ ਵਿੱਚ ਕੱਲਾ ਭਾਰਤ ਨਹੀਂ, ਪੂਰੇ ਵਰਲਡ ਦੇ ਵਿੱਚ ਲਿਵਰ ਸਰੋਸਿਸ ਦੇ ਅੰਕੜੇ ਜਿਹੜੇ ਦਿਨੋਂ ਦਿਨ ਹੈਰਾਨੀਜਨਕ ਵਾਧਾ ਹੁੰਦਾ ਤੁਰਿਆ ਜਾ ਰਿਹਾ ਹੈ। ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਕੋਈ ਕਹਿੰਦਾ ਜੀ ਮੈਂ 5 ਸਾਲ ਤੋਂ ਦਵਾਈ ਖਾ ਰਿਹਾ, ਕੋਈ 10 ਸਾਲ ਤੋਂ ਖਾ ਰਿਹਾ, ਕੋਈ 15 ਸਾਲ ਤੋਂ ਖਾ ਰਿਹਾ, 20-20 ਸਾਲ ਤੋਂ ਵੀ ਲੋਕ ਇਸ ਬਿਮਾਰੀ ਤੋਂ ਪੀੜਤ ਚੱਲੇ ਆ ਰਹੇ ਹੈ। ਸ਼ੁਰੂਆਤ ਤਾਂ ਇੱਕ ਨਾਰਮਲ ਲਿਵਰ ਦੀ ਗਰਮੀ ਤੋਂ ਜਾਂ ਲਿਵਰ ਫੈਟੀ ਤੋਂ ਇੱਥੋਂ ਸ਼ੁਰੂਆਤ ਹੁੰਦੀ ਹੈ। ਸੋ ਅਸੀਂ ਇਲਾਜ ਕਰਾਉਣ ਦੇ ਲਈ ਜਦੋਂ ਜਾਂਦੇ ਹਾਂ ਤਾਂ ਫਿਰ ਸਭ ਤੋਂ ਪਹਿਲਾਂ ਅਸੀਂ ਲੱਭਦੇ ਹਾਂ ਆਪਣਾ ਨੇੜਲਾ ਕੋਈ ਵੀ ਫੈਮਿਲੀ ਡਾਕਟਰ ਹੋ ਗਿਆ ਜਾਂ ਹਸਪੀਟਲ ਹੋ ਗਿਆ, ਉੱਥੇ ਜਾਂਦੇ ਹਾਂ।
ਸੋ ਪਰ ਦੁਖਾਂਤ ਇਸ ਗੱਲ ਦਾ ਆ ਕਿ ਬਿਮਾਰੀ ਘਟਣ ਦੀ ਬਜਾਏ ਵੱਧਦੀ ਤੁਰੀ ਜਾਂਦੀ ਹੈ।
ਵੱਧਦੀ
ਅੱਜ ਤੋਂ 5 ਸਾਲ ਪਹਿਲਾਂ ਜਿਹੜਾ ਬੰਦਾ ਹਸਪੀਟਲ ਦੇ ਵਿੱਚ ਇੱਕ ਫੈਟੀ ਲੀਵਰ ਦਾ ਇਲਾਜ ਕਰਾਉਣ ਗਿਆ ਸੀ, ਪਰ ਅੱਜ ਮੰਜੇ ਦੇ ਉੱਤੇ ਉਹ ਲੀਵਰ ਸਿਰੋਸਿਸ ਦੀ ਬਿਮਾਰੀ ਦੇ ਨਾਲ ਜੂਝ ਰਿਹਾ।
ਹੂੰ ਬਿਲਕੁਲ।
ਔਰ ਕਿਹਾ ਜਾ ਰਿਹਾ ਹੈ ਕਿ ਇਸ ਵਕਤ ਹੋਰ ਕੋਈ ਆਪਸ਼ਨ ਨਹੀਂ, ਓਨਲੀ ਇੱਕ ਟ੍ਰਾਂਸਪਲਾਂਟ ਹੈ ਕਿ ਤੁਹਾਨੂੰ ਲਿਵਰ ਬਦਲਣਾ ਪੈਣਾ। ਹੁਣ ਲਿਵਰ ਬਦਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਕਿ ਤੁਸੀਂ ਕਿਤੋਂ ਖਰੀਦ ਲਿਆਓਗੇ, ਕਿਸੇ ਫੈਕਟਰੀ 'ਚ ਬਣਦਾ ਹੈ। ਇਹ ਤੁਹਾਡੇ ਹੀ ਪਰਿਵਾਰ ਦੇ ਕਿਸੇ ਮੈਂਬਰ ਨੂੰ ਦੇਣਾ ਪੈਣਾ।
ਦੇਣਾ ਪੈਣਾ, ਬਿਲਕੁਲ।
ਦੇਣਾ ਪੈਣਾ ਮਤਲਬ ਕਿ ਸਾਰਾ ਲਿਵਰ ਨਹੀਂ, ਉਹਦੇ 'ਚ ਲਿਵਰ ਦਾ ਕੁਝ ਪਾਰਟ ਜਿਹੜਾ ਉਹ ਕੱਟ ਕੇ ਦੂਜੇ ਵਿਅਕਤੀ ਦੇ ਟ੍ਰਾਂਸਪਲਾਂਟ ਕੀਤਾ ਜਾਂਦਾ। ਔਰ ਵਿਗਿਆਨ ਦੇ ਮੁਤਾਬਕ, ਸਾਇੰਸ ਦੇ ਮੁਤਾਬਕ 4 ਤੋਂ 5 ਹਫ਼ਤਿਆਂ ਦੇ ਵਿੱਚ ਜਿਹੜਾ ਲਿਵਰ ਹੈ, ਇਹ ਆਪਣੇ ਆਪ ਆਪਣੇ ਸਾਈਜ਼ ਨੂੰ ਪੂਰਾ ਕਰ ਲੈਂਦਾ ਹੈ ਜਿਸ ਵਿਅਕਤੀ ਦੇ ਉਹ ਕੱਟਿਆ। ਤੁਸੀਂ ਦੇਖੋ ਕਿੱਡੀ ਵੱਡੀ ਗੱਲ ਹੈ, ਕਿੱਡੀ ਕੁਦਰਤ ਨੇ ਸਾਨੂੰ ਸੁਗਾਤ ਦਿੱਤੀ ਹੈ। ਸੋ ਜਦੋਂ ਇਹ ਦੱਸ ਦਿੱਤਾ ਜਾਂਦਾ ਹੈ ਕਿ ਲਿਵਰ ਟ੍ਰਾਂਸਪਲਾਂਟ ਹੋਣਾ ਹੈ, ਤਾਂ 25 ਕੁ ਲੱਖ ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ। ਜਿਵੇਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਕੋਈ ਕਹਿੰਦਾ ਮੇਰੇ ਤੋਂ 25 ਲੱਖ ਮੰਗ ਰਿਹਾ, ਕੋਈ ਕਹਿੰਦਾ 30 ਮੰਗ ਰਿਹਾ, ਕੋਈ 50 ਕਹਿੰਦਾ, ਕੋਈ 70 ਤੱਕ ਵੀ ਕਹਿੰਦਾ। ਔਰ ਕਈ ਇਦਾਂ ਦੇ ਵੀ ਪੇਸ਼ੈਂਟ ਆਉਂਦੇ ਆ ਜਿਹੜੇ 70 70 80 80 ਲੱਖ ਰੁਪਈਆ ਲਾ ਚੁੱਕੇ ਆ ਲੀਵਰ ਦੀ ਬਿਮਾਰੀ ਦੇ ਇਲਾਜ ਉੱਤੇ। ਤੁਸੀਂ ਹੈਰਾਨ ਹੋਵੋਗੇ ਇਸ ਗੱਲ, ਪਰ ਲੀਵਰ ਫਿਰ ਠੀਕ ਨਹੀਂ ਹੋ ਰਿਹਾ।
ਪੈਸਾ ਵੀ ਲਾਤਾ, ਲੀਵਰ ਫਿਰ ਵੀ।
ਹਸਪੀਟਲ ਬਹੁਤ ਵੱਡਾ ਹੈ, ਡਾਕਟਰ ਸਾਹਿਬ ਕੋਲ ਡਿਗਰੀ ਵੀ ਬਹੁਤ ਵੱਡੀ ਹੈ। ਆਪਾਂ ਕਿਸੇ ਨੂੰ ਨਿੰਦਦੇ ਨਹੀਂ। ਐਲੋਪੈਥੀ ਨੂੰ ਆਪਾਂ ਨਿੰਦਦੇ ਨਹੀਂ, ਆਪਾਂ ਮਾੜੀ ਨਹੀਂ ਕਹਿੰਦੇ। ਪਰ ਉੱਥੇ ਜਿਹੜਾ ਇਲਾਜ ਹੈ, ਲਾਸਟ ਦੇ ਵਿੱਚ ਜਦੋਂ ਲਿਵਰ ਸਿਰੋਸਿਸ ਹੋ ਜਾਂਦਾ ਹੈ, ਪੇਟ ਫੁੱਲ ਜਾਂਦਾ ਹੈ, ਪੇਟ 'ਚ ਪਾਣੀ ਭਰ ਜਾਂਦਾ ਹੈ, ਸਕਿਨ ਦੇ ਉੱਤੇ ਬਹੁਤ ਜ਼ਿਆਦਾ ਖਾਰਸ਼ ਹੋਣ ਲੱਗ ਜਾਂਦੀ ਹੈ, ਸਕਿਨ ਦਾ ਸੋਰਾਇਸਿਸ ਹੋ ਜਾਂਦਾ ਹੈ, ਜਿੱਦਾਂ ਕੋਹੜ ਫੁੱਟਿਆ ਹੁੰਦਾ ਹੈ, ਇਦਾਂ ਹੋ ਜਾਂਦਾ ਹੈ। ਸੋ ਉਸ ਸਥਿਤੀ ਦੇ ਵਿੱਚ ਫਿਰ ਜਿਹੜਾ ਟ੍ਰਾਂਸਪਲਾਂਟ ਲਈ ਦੱਸਿਆ ਜਾਂਦਾ ਹੈ। ਸੋ ਉੱਥੇ ਜਾ ਕੇ ਪੇਸ਼ੈਂਟ ਇੱਥੋਂ ਤੱਕ ਵੀ ਆਏ ਆ ਵੀ ਜਿਹੜੇ ਕਹਿੰਦੇ ਆ ਕਿ ਸਾਨੂੰ ਆਪਣਾ ਸੋਨਾ ਵੇਚਣਾ ਪੈ ਗਿਆ, ਜਿਸ ਘਰ 'ਚ ਰਹਿੰਦੇ ਸੀ ਘਰ ਵੇਚਣਾ ਪੈ ਗਿਆ, ਜ਼ਮੀਨ ਵੇਚਣੀ ਪੈ ਗਈ।
ਜ਼ਮੀਨ ਵੇਚਣੀ ਪੈ ਜਾਂਦੀ,
ਪਰ ਕਈਆਂ ਦੇ ਤਾਂ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਵੀ ਕੁਝ ਪੱਲੇ ਨਹੀਂ ਪੈਂਦਾ।
ਸੋ ਮੇਰੀ ਇੱਕੋ ਇੱਕ ਰਿਕੁਐਸਟ ਆ ਕਿ ਸਾਡੇ ਕੋਲ ਐਡਾ ਵੱਡਾ ਆਯੁਰਵੇਦ ਦਾ ਖਜ਼ਾਨਾ ਹੈਗਾ।
ਜੀ।
ਅਸੀਂ ਸੈਂਕੜੇ ਮਰੀਜ਼ ਹੁਣ ਤੱਕ ਲੀਵਰ ਸਿਰੋਸਿਸ ਦੇ ਠੀਕ ਕਰ ਚੁੱਕੇ ਹਾਂ। ਮੈਂ ਨਹੀਂ ਕਹਿੰਦਾ ਮੇਰੀ ਕਹੀ ਹੋਈ ਗੱਲ ਦੇ ਉੱਤੇ ਵਿਸ਼ਵਾਸ ਕੀਤਾ ਜਾਵੇ।
ਹੂੰ।
ਜਦੋਂ ਸਾਡੇ ਕੋਲ ਤੱਕ ਔਨ ਰਿਕਾਰਡ ਸਾਰਾ ਕੁਝ ਹੈਗਾ।
ਬਿਲਕੁਲ।
ਕਿੰਨੇ ਲੋਕ, ਤੁਸੀਂ ਵੀ ਕਿੰਨੇ ਲੋਕਾਂ ਦੇ ਵਿਊ ਪਹਿਲਾਂ ਲਏ ਆ, ਇੰਟਰਵਿਊ ਕੀਤੀਆਂ, ਜਿਹੜੇ ਲੋਕ ਠੀਕ ਹੋਏ ਆ।
ਬਿਲਕੁਲ ਜੀ।
ਹੁਣ ਦੀ ਉਹ ਗੱਲ ਹੈ, ਪਿਛਲੇ 1 ਮਹੀਨੇ ਦੀ ਗੱਲ ਹੈ, ਇੱਕ ਬਹੁਤ ਵੱਡਾ ਹਸਪੀਟਲ ਹੈ ਚੰਡੀਗੜ੍ਹ ਮੋਹਾਲੀ ਦਾ, ਜਿਹਦੇ ਵਿੱਚ ਇੱਕ 35 ਕੁ ਸਾਲਾਂ ਦੀ ਔਰਤ ਦੇ ਬੱਚੇ ਹੋਣ ਨੂੰ ਸੀ, ਦੋ ਬੱਚੇ ਸੀ ਟਵਿੰਸ, ਤੇ ਉਹਨਾਂ ਦੀ ਬਰਥ ਦੇ ਟਾਈਮ ਬੱਚਿਆਂ ਦੀ ਤਾਂ ਦੋਨਾਂ ਦੀ ਡੈਥ ਹੋ ਗਈ,
ਜੀ। ਹੂੰ। ਹੂੰ।
ਤੇ ਉਹਦਾ ਬਿਲੀਰੂਬਨ ਵੀ ਵੱਧ ਗਿਆ ਤੇ SGOT SGPT 1600 1700 ਇੱਥੇ ਤੱਕ ਚਲੇ ਗਈ।
ਜੀ।
ਸੋ ਚੱਕ ਕੇ ਉਹਨੂੰ ਵੈਂਟੀਲੇਟਰ ਤੇ ਲਾਤਾ, ਆਕਸੀਜਨ ਲੱਗ ਗਈ, ਬੇਹੋਸ਼ ਹੋ ਗਈ, ਪਾਈਪਾਂ ਲੱਗ ਗਈਆਂ, ਫੂਡ ਪਾਈਪ ਲੱਗ ਗਈ।
ਹੂੰ। ਜੀ।
ਰਾਣਾ ਉਸ ਮੁੰਡੇ ਦਾ ਨਾਮ, ਬਠਿੰਡੇ ਏਰੀਏ ਦੇ ਉਹ ਰਹਿਣ ਵਾਲੇ ਆ, ਵੈਸੇ ਇੱਥੇ ਮੋਹਾਲੀ ਉਹ ਰਹਿੰਦੇ ਆ।
ਜੀ।
ਤੁਸੀਂ ਕਹੋ ਆਪਾਂ ਉਹਨਾਂ ਨੂੰ ਲਾਈਨ ਤੇ ਵੀ ਲੈ ਸਕਦੇ ਹਾਂ, ਫੋਨ ਕਾਲ ਤੇ ਲੈ ਸਕਦੇ ਹਾਂ।
ਹੂੰ। ਜੀ।
ਤਾਂ ਕਿਸੇ ਨੇ ਸਾਡੇ ਬਾਰੇ ਉਹਨਾਂ ਨੂੰ ਦੱਸਿਆ ਤੇ ਉਹ ਇੱਥੇ ਆਏ। ਅਸੀਂ ਉਹਨਾਂ ਨੂੰ ਸਿਰਫ 5 ਦਿਨ ਦੀ ਦਵਾਈ ਦਿੱਤੀ ਔਰ ਇਹ ਪੁੱਛਿਆ ਕਿ ਤੁਹਾਨੂੰ ਕੀ ਡਾਕਟਰ ਇਸ ਗੱਲ ਦਾ ਅਨੁਮਤੀ ਦੇ ਦੂਗਾ ਕਿ ਤੁਸੀਂ ਉਹਨੂੰ ਦਵਾਈ ਦੇ ਦਿਓ?
ਹੂੰ। ਹੂੰ।
ਪਹਿਲੀ ਗੱਲ ਤਾਂ ਲੱਗੀ ਹੋਈ ਫੂਡ ਪਾਈਪ ਆ।
ਹੂੰ।
ਚਲੋ ਉਹ ਉਹਨਾਂ ਨੇ ਗੱਲ ਕਰ ਲਈ ਡਾਕਟਰ ਨਾਲ, ਡਾਕਟਰ ਨੇ ਕਹਿਤਾ ਵੀ ਕੋਈ ਗੱਲ ਨਹੀਂ, ਤੁਸੀਂ ਦੇ ਦਿਓ।
ਹੂੰ।
ਸਾਡੀ ਦਵਾਈ ਸੀ 2 ਟਾਈਮ ਦੇਣੀ ਸੀ, ਅਸੀਂ ਫੂਡ ਪਾਈਪ ਦੇ ਵਿੱਚ ਹੀ ਉਹ ਦਵਾਈ
ਜੀ।
ਪਾਣੀ ਦੇ ਵਿੱਚ ਘੋਲ ਕੇ ਪਿਲਾਈ ਉਹਨਾਂ ਨੂੰ।
ਘੋਲ ਕੇ। ਹੂੰ।
ਤੁਸੀਂ ਯਕੀਨ ਨਹੀਂ ਮੰਨੋਗੇ, 15 ਦਿਨਾਂ ਦੇ ਵਿੱਚ ਉਹ ਕੁੜੀ ਨੂੰ ਹੋਸ਼ ਆਉਣ ਲੱਗ ਗਿਆ,
ਹੂੰ।
ਬਿਲੀਰੂਬਨ ਥੱਲੇ ਜਾ ਚਲੇ ਗਿਆ, SGOT SGPT ਅੱਧੇ ਰਹਿ ਗਏ।
ਜੀ। ਹੂੰ।
ਮੇਰੇ ਖਿਆਲ ਮਹੀਨਾ ਕੁ ਸ਼ਾਇਦ ਹੋਇਆ, 20 ਕੁ ਦਿਨ ਪਹਿਲਾਂ ਉਹਨਾਂ ਨੂੰ ਛੁੱਟੀ ਹੋ ਗਈ। ਹੁਣ ਕੱਲ ਵੀ ਮੇਰੀ ਉਹਨਾਂ ਨਾਲ ਗੱਲ, ਉਹਦੇ ਬ੍ਰਦਰ ਨਾਲ ਗੱਲ ਹੋਈ ਸੀ।
ਜੀ।
ਹੁਣ ਤੁਰਦੀ ਫਿਰਦੀ ਹੈ, ਖਾਂਦੀ ਪੀਂਦੀ ਹੈ, ਸਾਰੀਆਂ ਪਾਈਪਾਂ ਲਹਿ ਗਈਆਂ, ਵੈਂਟੀਲੇਟਰ ਲੱਗੇ, ਛੁੱਟੀ ਹੋ ਕੇ ਘਰ ਚਲੇ ਗਈ, ਖਾਣ ਪੀਣ ਲੱਗ ਗਈ, ਬਿਲਕੁਲ ਤੰਦਰੁਸਤ ਹੈ।
ਹੂੰ। ਜੀ। ਹੂੰ।
ਕਿੱਥੇ ਐਡਾ ਵੱਡਾ, ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਪੈਥੀ ਨੂੰ ਨਿੰਦਦਾ, ਕਿਸੇ ਹਸਪੀਟਲ ਨੂੰ ਨਿੰਦਦਾ, ਗੱਲ ਇਹ ਹੈ ਕਿ ਆਯੁਰਵੇਦ ਵੀ ਤਾਂ ਸਾਡਾ ਹੀ ਆ, ਇਹ ਕਿਹੜੇ ਕਿਸੇ ਹੋਰ ਦੇਸ਼ ਦਾ ਆ?
ਨਹੀਂ, ਬਿਲਕੁਲ ਹਾਂ। ਹੂੰ। ਬਿਲਕੁਲ।
ਇਹ 5000 ਸਾਲ ਪੁਰਾਣੀ ਪੈਥੀ ਸਾਡੇ ਰਿਸ਼ੀਆਂ ਮੁਨੀਆਂ ਅਵਤਾਰਾਂ ਨੇ ਗ੍ਰੰਥਾਂ ਦੇ ਵਿੱਚ ਸੰਭਾਲ ਕੇ ਰੱਖੀ ਪਈ ਹੈ, ਜ਼ਰੂਰਤ ਹੈ ਇਹਨੂੰ ਖੋਜਣ ਦੀ।
ਹੂੰ।
ਤੁਹਾਨੂੰ ਹੋਰ ਕਿੱਦਾਂ ਇਦਾਂ ਦੇ ਕਿੱਸੇ ਸੁਣਾਦਾ ਮੈਂ। ਨਾਨਕ ਸਿੰਘ ਬਹਿਬਲ ਕਲਾਂ ਪਿੰਡ ਹੈ ਚੁੰਨੀ ਦੇ ਨਾਲ, ਪਟਿਆਲਾ ਦੇ ਇੱਕ ਬਹੁਤ ਵੱਡੇ ਹਸਪੀਟਲ ਦੇ ਵਿੱਚ ਦਾਖਲ ਸੀ।
ਜੀ। ਹੂੰ।
ਨਾਰਮਲ ਪਰਿਵਾਰ ਤੋਂ ਸੀ, ਵੈਂਟੀਲੇਟਰ ਤੇ ਲੱਗਿਆ ਸੀ, ਬੇਹੋਸ਼ ਸੀ, ਸੇਮ ਕੇਸ ਫੂਡ ਪਾਈਪ ਲੱਗੀ ਸੀ। ਉਹਨਾਂ ਨੂੰ ਸਾਡੇ ਬਾਰੇ ਕਿਸੇ ਨੇ ਦੱਸਿਆ ਜਾਂ ਉਹਨਾਂ ਨੇ ਸਾਡੀ ਕੋਈ ਵੀਡੀਓ ਦੇਖੀ, ਫੂਡ ਪਾਈਪ ਰਾਹੀਂ ਦਵਾਈ ਦਿੰਦੇ ਰਹੇ। 9ਵੇਂ ਦਿਨ ਹੋਸ਼ ਆ ਗਿਆ। ਮੇਰੇ ਖਿਆਲ ਉਹਨੂੰ ਵੀ ਮਹੀਨਾ ਡੇਢ ਮਹੀਨੇ ਦੇ ਵਿੱਚ ਛੁੱਟੀ ਹੋ ਗਈ।
ਜੀ।
ਮੇਰੇ ਖਿਆਲ ਉਹਨੇ ਤਾਂ ਦਵਾਈ ਉਹ 2.5 ਮਹੀਨੇ ਖਾਧੀ ਹੈ। ਉਹ ਬੰਦਾ ਅੱਜ ਵੀ ਸਹੀ ਸਲਾਮਤ ਤੰਦਰੁਸਤ ਤੁਰਿਆ ਫਿਰਦਾ, ਹੁਣ ਉਹਨੂੰ ਕੋਈ ਪ੍ਰੋਬਲਮ ਨਹੀਂ। ਨਾਨਕ ਸਿੰਘ ਨਾਮ ਹੈ, ਚੁੰਨੀ ਦੇ ਕੋਲ ਪਿੰਡ ਬਹਿਬਲ ਕਲਾਂ ਆ। ਕਿਸੇ ਨੂੰ ਨਹੀਂ ਯਕੀਨ ਆਉਂਦਾ, ਮੇਰੇ ਤੋਂ ਫੋਨ ਕਰਕੇ ਉਹਦਾ ਨੰਬਰ ਲੈ ਸਕਦਾ, ਮੈਂ ਉਹਨੂੰ ਨੰਬਰ ਦੇ ਸਕਦਾ।
ਜੀ।
ਵੈਸੇ ਅਸੀਂ ਇਦਾਂ ਦੇ ਲਾਲਚ ਦਿੰਦੇ ਨਹੀਂ, ਕਿਉਂਕਿ ਸਾਨੂੰ ਤਾਂ ਵੈਸੇ ਹੀ ਦਵਾਈ ਪੂਰੀ ਨਹੀਂ ਹੁੰਦੀ। ਨਾ ਇਦਾਂ ਕਿਸੇ ਨੂੰ ਭਰਮਾ ਕੇ ਦਵਾਈ ਦੇਣੀ ਚਾਹੀਦੀ ਹੈ, ਆਪਾਂ ਕਿਹੜੇ ਕੋਈ ਝੂਠ ਬੋਲਣਾ।
ਬਿਲਕੁਲ।
ਸੋ ਇਦਾਂ ਹੁਣ ਸਾਡਾ ਸੀਏ ਦਾ ਕੰਮ ਜਿੰਨਾ ਦਵਾਖਾਨੇ ਦਾ ਦੇਖ ਰਹੇ ਆ ਗਾਜ਼ੀਆਬਾਦ ਤੋਂ ਅਨਿਲ ਕੁਮਾਰ ਜੀ, ਜਦੋਂ ਸਾਡੇ ਕੋਲ ਆਏ, ਉਹਨਾਂ ਨੂੰ ਟਰਾਂਸਪਲਾਂਟ ਲਈ ਦੱਸਿਆ ਹੋਇਆ ਸੀ।
ਜੀ। ਜੀ,
ਉਮਰ ਸੀ ਇਹਨਾਂ ਦੀ ਕੋਈ 50 ਦੇ 55 ਕੁ ਦੇ ਕਰੀਬ ਤੇ ਡਾਕਟਰਾਂ ਨੇ ਕਿਹਾ ਸੀਗਾ ਕਿ ਨਹੀਂ ਤਾਂ ਟਰਾਂਸਪਲਾਂਟ ਕਰਾ ਲਓ, ਨਹੀਂ 5-7 ਮਹੀਨੇ ਦੀ ਤੁਹਾਡੀ ਲਾਈਫ ਹੈ, ਤੋਂ ਵੱਧ ਤੁਸੀਂ ਜੀ ਨਹੀਂ ਸਕਦੇ।
ਜੀ।
ਸਾਡੇ ਕੋਲ ਆਏ, ਮੈਡੀਸਨ ਦਿੱਤੀ, ਪਹਿਲੇ 15 ਦਿਨਾਂ ਦੇ ਵਿੱਚ ਹੀ ਫਰਕ ਪੈਣਾ ਸ਼ੁਰੂ ਹੋ ਗਿਆ।
ਜੀ।
ਮੇਰੇ ਖਿਆਲ 3 ਕੁ ਮਹੀਨੇ, 3.5 ਮਹੀਨੇ ਉਹਨਾਂ ਨੇ ਦਵਾਈ ਖਾਧੀ, ਬਿਲਕੁਲ ਠੀਕ ਨੇ।
ਜਿਹੜੇ ਮਾਵੀ ਸਾਹਿਬ ਆਪਣੀ ਇੰਟਰਵਿਊ ਦੇਖ ਰਹੇ ਹੈ, ਵੀਡੀਓ ਵੇਖ ਰਹੇ ਹੈ, ਜਿਹੜੇ ਮਰੀਜ਼ ਨੇ, ਜਿਹੜੇ ਪੀੜਤ ਨੇ ਇਸ ਨੂੰ ਲੈ ਕੇ, ਉਹਨਾਂ ਨੂੰ ਤੁਸੀਂ ਕੀ ਕਹੋਗੇ ਕਿ
ਹੁਣ ਮੈਨੂੰ ਸਾਰਾ ਪੂਰਾ ਕਰ ਲੈਣ ਦਿਓ। ਹੋਰ ਵੀ ਮੇਰੇ ਜ਼ਿਹਨ ਦੇ ਵਿੱਚ ਕਈ ਲੋਕ ਇਦਾਂ ਦੇ, ਐਸਪੀ ਰਣਵੀਰ ਸਿੰਘ ਲੁਧਿਆਣੇ ਤੋਂ, ਬੇਟੀ MBBS doctor ਹੈ, ਮੋਹਾਲੀ ਦੇ ਇੱਕ ਬਹੁਤ ਵੱਡੇ ਹਸਪੀਟਲ ਦੇ ਵਿੱਚ ਜੌਬ ਕਰਦੀ ਹੈ, ਬੇਟਾ ਵਕੀਲ ਹੈ
ਜੀ,
ਵਧੀਆ ਫੈਮਿਲੀ ਆ। ਐਸਪੀ ਦੇ ਅਹੁਦੇ ਤੋਂ ਰਿਟਾਇਰਡ ਹੋਏ, ਥੋੜੀ ਜਿਹੀ ਡਰਿੰਕ ਜ਼ਿਆਦਾ ਕਰਦੇ ਸੀ, ਲੀਵਰ ਖਰਾਬ ਹੋ ਗਿਆ। ਡਾਕਟਰਾਂ ਨੇ ਟਰਾਂਸਪਲਾਂਟ ਦੱਸਤਾ, ਸਾਰਾ ਪਰਿਵਾਰ ਘਬਰਾ ਗਿਆ, ਟਰਾਂਸਪਲਾਂਟ ਕਰਾਉਣ ਦੀ ਤਿਆਰੀ ਸੀ, ਕਿਸੇ ਨੇ ਸਾਡੇ ਬਾਰੇ ਦੱਸਤਾ। ਇੱਥੇ ਆਏ ਸੀ ਜਿੱਦਣ, 3 ਬੰਦੇ 4 ਉਹਨਾਂ ਦੇ ਨਾਲ ਸੀ, ਅੰਦਰ ਫੜ ਕੇ ਲੈ ਕੇ ਆਏ ਸੀ
ਜੀ।
15 ਦਿਨਾਂ ਬਾਅਦ ਖੁਦ ਗੱਡੀ ਡਰਾਈਵ ਕਰਕੇ ਆਏ ਲੁਧਿਆਣੇ ਤੋਂ। ਮੇਰੇ ਤੋਂ ਨੰਬਰ ਲੈ ਸਕਦੇ ਹੋ, ਗੱਲ ਕਰ ਸਕਦੇ ਹੋ।
ਜੀ।
ਇਹ ਤੋਂ ਵੱਡੇ ਪ੍ਰੂਫ ਕੀ ਦੇ ਸਕਦੇ ਆਪਾਂ? ਹੁਣ ਬਿਲਕੁਲ ਤੰਦਰੁਸਤ ਨੇ, ਰੋਜ਼ ਫੇਸਬੁੱਕ ਤੇ ਵੀਡੀਓ ਅਪਲੋਡ ਕਰਦੇ ਆ, ਰੀਲ ਪਾਉਂਦੇ ਆ, ਇੰਨੇ ਫਿੱਟ ਹੋ ਗਏ ਆ। ਹੁਣ ਕੱਲ ਮੇਰੀ ਕੱਲ ਹੀ ਗੱਲ ਹੋਈ ਸੀ, ਪਤਾ ਨਹੀਂ ਕਹਿੰਦੇ ਸੀ ਬੰਬੇ ਪਾਸੇ ਵਿਆਹ ਦੇ ਵਿੱਚ ਗਏ ਸੀ, ਉੱਥੇ ਘੁੰਮ ਘੰਮ ਕੇ ਆਏ।
ਜੀ।
ਛੋਟੇ ਛੋਟੇ ਬੱਚੇ, ਬਜ਼ੁਰਗ, ਇੱਕ ਕੁੜੀ HDFC ਦੇ ਵਿੱਚ ਜੌਬ ਕਰਦੀ ਚੰਡੀਗੜ੍ਹ, ਡੱਡੂ ਮਾਜਰੇ ਸ਼ਾਇਦ ਰਹਿੰਦੀ ਹੈ, ਹਰਪ੍ਰੀਤ ਕੁੜੀ ਦਾ ਨਾਮ ਹੈ।
ਜੀ।
ਉਹ ਆਪਣੇ ਫਾਦਰ ਨੂੰ ਲੈ ਕੇ ਆਈ, ਰੋਣ ਲੱਗ ਗਈ ਸੀ, ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀਗਾ, ਟਰਾਂਸਪਲਾਂਟ ਕਰਾਉਣ ਦੇ ਪੈਸੇ ਨਹੀਂ, 50-60 ਲੱਖ ਰੁਪਇਆ ਕੋਈ ਆਮ ਗੱਲ ਤਾਂ ਹੁੰਦੀ ਨਹੀਂ।
ਜੀ। ਕਮਾਈ, ਬਿਲਕੁਲ ਜੀ।
ਅੱਜ ਬਿਲਕੁਲ ਠੀਕ ਹੈ। ਉਹਨਾਂ ਦੀ ਵੀਡੀਓ ਵੀ ਮੇਰੇ ਕੋਲ ਪਈ ਹੈ, ਤੁਸੀਂ ਚਲਾਉਣੀ ਚਾਹੋ ਚਲਾ ਸਕਦੇ ਹੋ, ਮੈਂ ਰਿਕਾਰਡ ਕੀਤੀ ਹੋਈ ਹੈ।
ਜੀ।
ਸਮਾਣੇ ਤੋਂ ਬੰਦਾ, ਗਦੂਦਾਂ ਦਾ ਕੈਂਸਰ, ਪ੍ਰੋਸਟੇਟ ਦਾ, ਬਲੱਡ ਆਉਂਦਾ ਬਾਥਰੂਮ ਰਾਹੀਂ, ਜਲਨ ਹੁੰਦੀ ਬਹੁਤ ਜ਼ਿਆਦਾ, ਸਹਿ ਨਹੀਂ ਹੁੰਦੀ।
ਜੀ। ਜੀ।
ਐਲੋਪੈਥੀ ਮੁਤਾਬਕ ਹਰ 1-2 ਮਹੀਨਿਆਂ ਬਾਅਦ ਉਹਨੂੰ ਆਪਰੇਟ ਕਰਾਉਣਾ ਪਿਆ ਕਰੂਗਾ, ਸਾਰੀ ਜ਼ਿੰਦਗੀ ਕਰਾਉਣਾ ਪਊਗਾ। 10 ਦਿਨ ਦੀ ਦਵਾਈ ਤੋਂ ਬਾਅਦ ਬਲੱਡ ਆਉਣਾ ਬੰਦ ਹੋ ਗਿਆ, ਜਲਨ ਬੰਦ ਹੋ ਗਈ, 2 ਮਹੀਨੇ ਦਵਾਈ ਖਾਈ ਆ, ਬਿਲਕੁਲ ਠੀਕ ਆ ਅੱਜ। ਉਹਦੀ ਵੀਡੀਓ ਮੇਰੇ ਕੋਲ ਪਈ ਹੈ, ਤੁਸੀਂ ਚਲਾ ਦਿਓ।
ਜੀ।
ਉਹ ਤੇ ਝੂਠ ਬੋਲਦੇ ਹੀ ਨਹੀਂ।
ਬਿਲਕੁਲ।
ਕਿਸੇ ਨੂੰ ਵੀ ਕੋਈ ਲੀਵਰ ਸਿਰੋਸਿਸ ਨਾਲ, ਮੈਂ ਨਹੀਂ ਕਹਿੰਦਾ ਮੇਰੇ ਕੋਲ ਕੋਈ ਬਹੁਤ, ਸਾਡੇ ਆਯੁਰਵੇਦ ਦੇ ਵਿੱਚ ਤਾਕਤ ਹੀ ਇੰਨੀ ਹੈ। ਇਹ ਤਾਂ ਜੇ ਗੱਲ ਕਹਿਣ ਨੂੰ ਵੱਡੀ ਲੱਗਦੀ ਹੈ, ਮਰੇ ਹੋਏ ਬੰਦੇ 'ਚ ਜਾਨ ਪਾਉਣ ਦੀ ਸ਼ਮਤਾ ਰੱਖਦਾ ਆਯੁਰਵੇਦ,
ਔਰ
ਐਡੀ ਵੱਡੀ ਹੈ, ਸਾਡੇ ਹੀ ਦੇਸ਼ ਦੀ ਖੋਜ ਹੈ, ਪਰ ਹੋਣੀ ਸਹੀ ਚਾਹੀਦੀ ਹੈ।
ਬਿਲਕੁਲ।
ਗਲਤ ਹੱਥਾਂ ਦੇ ਵਿੱਚ ਨਾ ਜਾਵੇ ਆਯੁਰਵੇਦ, ਗਲਤ ਸੋਚ ਦੇ ਵਿੱਚ ਨਾ ਜਾਵੇ, ਗਲਤ ਲੋਕਾਂ ਕੋਲ ਨਾ ਜਾਵੇ, ਵੀ ਜਿਹੜੇ ਜਲਦੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਵਿੱਚ ਸਟੀਰੋਇਡ ਮਿਲਾ ਕੇ ਦੇ ਦੇਣ, ਵਿੱਚ ਐਲੋਪੈਥੀ ਮਿਲਾ ਕੇ ਦੇ ਦੇਣ, ਵਿੱਚ ਕੋਈ ਨਸ਼ੇ ਮਿਲਾਈ ਜਾਣ। ਹੁਣ ਤੁਸੀਂ ਸਾਡੀਆਂ ਦਵਾਈਆਂ ਦੀ ਵੀਡੀਓ ਬਣਾ ਲਓ ਸਾਰੀਆਂ ਦੀ, ਤੁਹਾਨੂੰ ਖੁੱਲੀਆਂ ਦਵਾਈਆਂ ਮਿਲਣਗੀਆਂ ਸਾਰੀਆਂ, ਕਿਸੇ ਕੰਪਨੀ ਦੀ ਸਟੈਂਪ, ਮੋਹਰ, ਸਟਿੱਕਰ ਲੱਗਿਆ ਨਹੀਂ ਮਿਲੂਗਾ।
ਜੀ।
It means ਅਸੀਂ ਆਪ ਬਣਾਉਂਦੇ ਹਾਂ, ਸਾਡੇ ਵੈਦ ਸਾਹਿਬ ਮਿਹਨਤ ਕਰਦੇ ਆ ਦਿਨ ਰਾਤ, ਅਸੀਂ ਉਹਨਾਂ ਕੋਲੋਂ ਸਿੱਖਦੇ ਹਾਂ।
ਬਿਲਕੁਲ। ਜੀ।
ਕੋਈ ਗੱਲ ਨਹੀਂ ਪਤਾ ਲੱਗਦੀ ਜਦ ਉਹਨਾਂ ਨੂੰ ਫੋਨ ਕਰੀਦਾ ਆ, ਜਾਂ ਕਿੱਦਾਂ ਜੀ। ਇਹ ਕੋਈ ਇਕੱਲੇ, ਮੈਂ ਇੱਥੇ ਤੁਹਾਨੂੰ ਦਿਖਦਾ ਵੀ ਮੈਂ ਇਕੱਲਾ, ਇੱਕ ਟੀਮ ਵਰਕ ਹੈ, ਹਨਾ ਜੀ।
ਬਿਲਕੁਲ, ਟੀਮ ਵਰਕ ਬਿਨਾਂ
ਇੱਥੇ ਤਾਂ ਦਵਾਈਆਂ ਬਣਾਈਆਂ ਹੀ ਨਹੀਂ ਜਾ ਸਕਦੀਆਂ, ਇਹ ਤਾਂ ਪਾਥੀਆਂ 'ਚ ਬਣਦੀਆਂ ਨੇ, ਭਸਮਾਂ ਤਾਂ ਪਾਥੀਆਂ 'ਚ ਬਣਦੀਆਂ ਨੇ।
ਨਹੀਂ ਬਣਾਈ।
ਸੋ ਜਦੋਂ ਕੋਈ ਇਦਾਂ ਦੀ ਬਿਮਾਰੀ ਆਉਂਦੀ ਹੈ, ਫਿਰ ਅਸੀਂ ਆਪਸ ਵਿੱਚ ਡਿਸਕਸ ਕਰਦੇ ਹਾਂ ਸਾਰੇ। ਫਿਰ ਜਦੋਂ ਇਦਾਂ ਸਾਨੂੰ ਕੋਈ ਰਿਜ਼ਲਟ ਮਿਲਦੇ ਆ, ਉਹ ਅਸੀਂ ਇੱਕ ਦੂਜੇ ਨੂੰ ਦੱਸਦੇ ਹਾਂ ਵੀ ਇਹਦੇ ਨਾਲ ਰਿਜ਼ਲਟ ਮਿਲਿਆ, ਇਹਦੇ ਨਾਲ ਰਿਜ਼ਲਟ ਮਿਲਿਆ। ਕਈ ਲੋਕ ਪੁੱਛਦੇ ਆ, ਤੁਹਾਨੂੰ ਇੱਕ ਨਵੀਂ ਗੱਲ ਦੱਸਾਂ ਵੀ ਇਹਦੇ ਕੋਈ ਸਾਈਡ ਇਫੈਕਟ ਤਾਂ ਨਹੀਂ, ਆਯੁਰਵੇਦ ਜਿਹੜੀ ਤੁਸੀਂ ਦਵਾਈ ਦਿੰਦੇ ਹੋ ਤੇ ਕੋਈ ਸਾਈਡ ਇਫੈਕਟ ਤਾਂ ਨਹੀਂ।
ਜੀ। ਜੀ।
ਪਰ ਕਈ ਵਾਰ ਇਹ ਗੱਲ ਦੀ ਹੈਰਾਨੀ ਵੀ ਹੁੰਦੀ ਹੈ ਵੀ ਜਿੱਥੇ ਇੰਨੇ ਸਟੀਰੋਇਡ ਤੁਸੀਂ ਲਵਾ ਰਹੇ ਹੋ, ਉੱਥੇ ਤਾਂ ਡਾਕਟਰ ਨੂੰ ਪੁੱਛਦੇ ਨਹੀਂ ਸਿੱਧੇ ਸਾਈਡ ਇਫੈਕਟ ਤਾਂ ਨਹੀਂ, ਨਾਲੇ ਪਤਾ ਵੀ ਸਾਈਡ ਇਫੈਕਟ ਹੈਗੀ।
ਹਾਂ, Side effect.
ਇਹਦਾ ਕੋਈ ਸਾਈਡ ਇਫੈਕਟ ਨਹੀਂ ਭਰਾਵੋ, ਇਹਦੇ ਸਾਈਡ ਬੈਨੀਫਿਟ ਨੇ।
ਤੁਸੀਂ ਦਿੰਨੇ ਕਿਸੇ ਹੋਰ ਬਿਮਾਰੀ ਤੋਂ, ਠੀਕ ਚਾਰ ਨਾਲ ਹੋਰ ਹੋ ਜਾਂਦੀਆਂ ਨੇ,
ਚਾਰ ਹੋ ਜਾਣੇ।
ਕਿ ਇਹਨੇ ਬਾਡੀ ਦਾ ਸਾਰਾ ਢਾਂਚਾ ਠੀਕ ਕਰਨਾ।
ਹੂੰ।
ਸਾਡੀ ਕਿਸੇ ਦਵਾਈ ਦਾ ਸਾਈਡ ਇਫੈਕਟ ਨਹੀਂ, ਸਾਡੀ ਕੋਈ ਦਵਾਈ ਮਹਿੰਗੀ ਨਹੀਂ, ਸਾਡੀ ਕਿਸੇ ਦਵਾਈ ਦੇ ਵਿੱਚ ਕੋਈ ਸਟੀਰੋਇਡ, ਨਸ਼ਾ, ਕੁਛ ਗਲਤ ਚੀਜ਼ ਨਹੀਂ ਪਾਈ ਹੋਈ।
ਹੂੰ।
ਅਸੀਂ ਕਿਸੇ ਨੂੰ ਝੂਠ ਨਹੀਂ ਬੋਲਦੇ, ਅਸੀਂ ਕਿਸੇ ਨੂੰ ਰੋਂਗ ਦਾਅਵਾ ਵਾਅਦਾ ਨਹੀਂ ਕਰਦੇ।
ਜੀ।
ਜੋ ਤੱਥ ਹੈਗੇ ਆ ਤੁਹਾਡੇ ਸਾਹਮਣੇ ਰੱਖਤੇ, ਜਿਹੜੇ ਬੰਦਿਆਂ ਦੇ ਨਾਮ ਲਏ ਆ ਉਹ ਇਸ ਜਹਾਨ ਤੇ ਹੈਗੇ, ਇਸ ਦੁਨੀਆ ਤੇ ਹੈਗੇ, ਆਪਣੇ ਆਸ-ਪਾਸ ਦੇ ਰਹਿਣ ਵਾਲੇ ਆ।
ਹੂੰ।
ਹੋਰ ਕਿੰਨੇ ਕੁ ਹੈਗੇ ਆ, ਸਾਡਾ ਰਜਿਸਟਰ ਲਾਇਆ ਹੋਇਆ, ਅਸੀਂ ਬੰਦੇ ਦਾ ਬਕਾਇਦਾ ਨਾਮ ਲਿਖਦੇ ਆ, ਐਡਰੈਸ ਲਿਖਦੇ ਆ, ਫੋਨ ਨੰਬਰ ਲਿਖਦੇ ਆ, ਕਿਹੜੀ ਡੇਟ ਨੂੰ ਆਇਆ ਸੀ, ਕਿਹੜੀ ਬਿਮਾਰੀ ਸੀ, ਕਿੰਨੀ ਦਵਾਈ ਦਿੱਤੀ, ਕਿੰਨੀ ਦੇਰ ਖਾਧੀ, ਸਾਰੇ ਰਿਜ਼ਲਟ।
ਹੂੰ। ਜੀ।
ਝੂਠ ਬੋਲਣਾ ਕਿਉਂ ਆ?
ਹੂੰ। ਬਿਲਕੁਲ।
ਆਯੁਰਵੇਦ ਦਾ ਇੱਕ ਐਸਾ ਖਜ਼ਾਨਾ ਹੈਗਾ ਸਾਡੇ ਕੋਲ, ਜੇ ਇਹਨੂੰ ਸੰਭਾਲਿਆ ਜਾਵੇ, ਸਾਡੀਆਂ ਸਰਕਾਰਾਂ,
ਹੂੰ।
ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਥੋੜ੍ਹਾ ਜਿਹਾ ਕੀ ਕਾਫੀ ਆਯੁਰਵੇਦ ਨੂੰ ਉੱਪਰ ਲਿਜਾਣ ਦੀ ਕੋਸ਼ਿਸ਼ ਕੀਤੀ ਹੈ।
ਹੂੰ।
ਆਯੂਸ਼ ਮੰਤਰਾਲਾ ਵੀ ਡਿਵੈਲਪ ਕੀਤਾ ਆ,
ਹੂੰ।
ਬਕਾਇਦਾ ਇਹਦੇ ਰਿਜ਼ਲਟ ਵੀ ਦੱਸੇ ਆ। ਕੀਨੀਆ ਦੇ ਰਾਸ਼ਟਰਪਤੀ ਦੀ ਬੇਟੀ ਬਾਰੇ ਕਿੱਡੀ ਵੱਡੀ ਉਦਾਹਰਨ ਹੈ, ਕਿੱਡੇ ਵੱਡੀ ਕਾਨਫਰੰਸ ਦੇ ਵਿੱਚ ਸਾਡੇ ਪ੍ਰਾਈਮ ਮਿਨਿਸਟਰ ਨੇ ਕਿਹਾ ਕਿ ਕੀਨੀਆ ਦੇ ਰਾਸ਼ਟਰਪਤੀ ਦੀ ਬੇਟੀ ਰੋਜ਼ਮੈਰੀ, ਉਹਦੀ ਅੱਖਾਂ ਦੀ ਨਿਗਾਹ ਚਲੀ ਗਈ ਸੀ ਕਿਸੇ ਸਰਜਰੀ ਦੌਰਾਨ।
ਜੀ।
ਪੂਰੀ ਦੁਨੀਆ ਛਾਣ ਮਾਰੀ, ਕਿਤੇ ਇਲਾਜ ਨਹੀਂ ਹੋਇਆ।
ਹੂੰ।
ਇੰਡੀਆ ਦੇ ਵਿੱਚ ਆ ਕੇ ਆਯੁਰਵੇਦ ਦੇ ਵਿੱਚ ਉਹਦਾ ਇਲਾਜ ਹੋਇਆ, ਦੁਬਾਰਾ ਅੱਖਾਂ ਦੀ ਨਿਗਾਹ ਆ ਗਈ।
ਹੂੰ।
ਇਹ ਤੋਂ ਵੱਡਾ ਹੋਰ ਕੀ ਹੋ ਸਕਦਾ ਕ੍ਰਿਸ਼ਨ?
ਹੂੰ।
ਇਹ ਤਾਂ ਨਹੀਂ ਝੂਠ। ਇਹ ਹੁਣ ਉਹ ਦਵਾਈ ਦੇਣ ਵਾਲਾ ਕੋਈ ਵਾਅਦਾ ਕਰੇ ਕਿ ਮੈਂ ਕੀਤਾ ਗਲਤ, ਮੈਂ ਕੋਈ ਕਹਾਂ ਵੀ ਮੈਂ ਨਹੀਂ, ਇਹ ਆਯੁਰਵੇਦ ਦੇ ਵਿੱਚ ਜਾਨ ਹੀ ਇੰਨੀ ਹੈ, ਬਸ ਲੋੜ ਹੈ ਕਿ ਸਹੀ ਹੱਥਾਂ 'ਚ ਹੋਵੇ, ਸਹੀ ਜਗ੍ਹਾ ਤੋਂ ਸਿੱਖਿਆ ਹੋਵੇ, ਸਹੀ ਨੀਤ ਨਾਲ ਕੰਮ ਕੀਤਾ ਜਾਵੇ, ਤਾਂ ਵਾਕਈ ਤੁਸੀਂ ਲੋਕਾਂ ਦੀਆਂ ਅਸੀਸਾਂ ਇਹਦੇ 'ਚ ਲੈ ਸਕਦੇ ਹੋ ਜਿਹੜੀਆਂ ਪੈਸਿਆਂ ਦੇ ਨਾਲ ਨਹੀਂ ਖਰੀਦੀਆਂ ਜਾ ਸਕਦੀਆਂ।
ਹੂੰ। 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 ਬਿਲਕੁਲ।
ਹੋਰ ਦੱਸੋ ਕੀ ਪੁੱਛਣਾ?
ਮਾਵੀ ਸਾਹਿਬ, ਜਿਹੜਾ ਹੁਣ ਇਹ ਆਪਾਂ ਫੈਟੀ ਲੀਵਰ ਦੀ ਗੱਲ ਕਰ ਰਹੇ ਹਾਂ, ਲੀਵਰ ਖਰਾਬ ਹੋਣ ਦੀ ਗੱਲ ਕਰ ਰਹੇ ਹਾਂ।
ਫੈਟੀ ਤਾਂ ਬਹੁਤ ਪਿੱਛੇ ਰਹਿ ਗਿਆ ਹੁਣ
ਨਹੀਂ, ਮੈਂ ਆਪਾਂ ਇਹ ਗੱਲ ਕਰ ਰਹੇ, ਲੀਵਰ ਦੀ ਗੱਲ ਕਰ ਰਹੇ ਹਾਂ।
ਜੀ।
ਅਸਲ ਦੇ ਵਿੱਚ ਜਿਹੜਾ ਇਹ ਕਾਰਨ ਕੀ ਨੇ, ਕਿਉਂ ਪੈਦਾ ਹੋ ਰਿਹਾ ਇੰਨਾ ਵੱਡੇ ਪੱਧਰ ਦੇ ਉੱਤੇ, ਕਿਉਂ ਇਸ ਵਾਲੇ ਪਾਸੇ ਜਿਵੇਂ?
ਕਾਰਨ ਤਾਂ ਦੇਖੋ ਇਹ ਤਾਂ ਸਾਰਿਆਂ ਨੂੰ ਪਤਾ ਹੈ, ਨਾਰਮਲ ਕਾਰਨ ਕੋਈ ਇੱਕ ਨਹੀਂ ਹੈ, ਕਿਤੇ ਕੋਈ ਕਾਰਨ ਹੈ, ਕਿਤੇ ਕੋਈ ਕਾਰਨ ਹੈ।
ਹੂੰ। ਹੂੰ।
ਬਠਿੰਡਾ ਬੈਲਟ, ਮਲੇਰਕੋਟਲਾ ਟੱਪ ਜੋ, ਉੱਥੇ ਧਰਤੀ ਹੇਠਲਾ ਪਾਣੀ ਖਰਾਬ ਹੋ ਗਿਆ, ਪੈਸਟੀਸਾਈਡ, ਇਨਸੈਕਟੀਸਾਈਡ ਛਿੜਕ ਛਿੜਕ ਕੇ, ਨਰਮਾ ਬੈਲਟ ਹੈ ਹਨਾ, ਨਾ ਨਰਮਾ ਬਚਾ ਸਕੇ, ਨਾ ਧਰਤੀ ਬਚਾ ਸਕੇ, ਨਾ ਪਾਣੀ ਬਚਾ ਸਕੇ, ਕਾਲਾ ਪੀਲੀਆ, ਸਾਰਾ ਬੈਲਟ ਕੈਂਸਰ, ਲੀਵਰ ਖਰਾਬ, ਸਾਰਾ ਕੁਝ ਹੋ ਗਿਆ ਨਾ।
ਪੀਣ ਵਾਲਾ ਪਾਣੀ ਹੋ ਗਿਆ। ਹੂੰ। ਹੂੰ। ਨਾ ਸਰੀਰ ਬਚਾ ਸਕੇ। ਹੂੰ। ਬਿਲਕੁਲ।
ਕਿਤੇ ਖਾਣ ਪੀਣ ਹੈ, ਹੁਣ ਬੱਚੇ ਆ, ਤੁਸੀਂ ਦੇਖੋ ਕਿੱਦਾਂ ਦਾ ਜੰਕ ਫੂਡ, ਸਾਰਾ ਫਾਸਟ ਫੂਡ ਖਾਂਦੇ ਆ, ਜਦੋਂ ਅਸੀਂ ਜ਼ਿਆਦਾ ਫਾਸਟ ਫੂਡ ਇਨਟੇਕ ਕਰਾਂਗੇ, ਲੇਟ ਫੇਟ ਖਾਵਾਂਗੇ, ਨੀਂਦ ਪ੍ਰੋਪਰ ਨਹੀਂ ਆਊਗੀ, ਲਾਈਫ ਸਟਾਈਲ ਸਹੀ ਨਹੀਂ ਹੋਊਗਾ, ਬਹੁਤ ਸਾਰੇ ਕਾਰਨ ਹੈਗੇ।
ਹੂੰ। ਜੀ।
ਹਾਂ, ਬਾਕੀ ਲਿਵਰ ਦਾ ਦੇਖੋ ਕੋਈ ਇੱਕ ਕਾਰਨ ਨਹੀਂ ਹੈਗਾ। ਤੁਹਾਡੇ ਲਿਵਰ 'ਚ ਮਾੜੀ ਜਿਹੀ ਗਰਮੀ ਪੈਦਾ ਹੋ ਗਈ, ਸਮੇਂ ਸਿਰ ਉਹਦਾ ਇਲਾਜ ਨਾ ਹੋਇਆ, ਤੁਸੀਂ ਫੇਰ ਦੁਬਾਰਾ ਦੋ ਤਿੰਨ ਵਾਰ ਦਾ ਕੋਈ ਗਰਮ ਚੀਜ਼ ਖਾ ਲਈ, ਉਹਨੇ ਫੈਟੀ ਉਹਨੇ ਆਪਣੇ ਆਪ ਨੂੰ ਠੀਕ ਕਰਨ ਲੱਗ ਜਾਣਾ।
ਜੀ।
ਨਾਲ ਤੁਹਾਡੀ ਸਪਲੀਨ ਦਾ ਸਾਈਜ਼ ਵੱਧ ਜਾਣਾ, ਕਿਉਂਕਿ ਉਹਨੇ ਉਹਦੇ ਅੱਧਾ ਕੰਮ ਉਹਨੇ ਕਰਨ ਲੱਗ ਜਾਣਾ ਉਹਦਾ ਲਿਵਰ ਵਾਲਾ, ਕਿਉਂਕਿ ਉਹਨੇ ਵੀ ਲਿਵਰ ਵਾਲੇ ਕਈ ਫੰਕਸ਼ਨ ਉਹਨੇ ਕਰਨੇ ਹੁੰਦੇ ਆ।
ਜੀ।
ਤੇ ਉਹ ਪੈਂਦਾ ਪੈਂਦਾ ਗਾਂਹ ਹੋਰ ਕਿੰਨੇ ਔਰਗਨ ਹੈਗੇ ਜਿਹੜੇ ਹਰਨੀਆਂ ਦੀ ਪ੍ਰੋਬਲਮ ਇਹਦੇ ਕਰਕੇ ਆ ਜਾਂਦੀ ਹੈ, ਪ੍ਰੋਸਟੇਟ ਦੀ ਇਹਦੇ ਕਰਕੇ ਆ ਜਾਂਦੀ ਹੈ, ਸ਼ੂਗਰ ਲੈਵਲ ਇਹਦੇ ਕਰਕੇ ਵੱਧ ਜਾਂਦਾ ਹੈ, ਲਕੋਰੀਆ ਇਹਦੇ ਕਰਕੇ ਹੋ ਜਾਂਦਾ ਹੈ, ਧਾਤ ਇਹਦੇ ਕਰਕੇ ਹੋ ਜਾਂਦੀ ਹੈ।
ਜੀ।
ਕਿੰਨੀਆਂ ਹੀ ਪ੍ਰੋਬਲਮਾਂ ਹੈਗੀਆਂ, ਸਕਿਨ ਦੀਆਂ ਡਿਜ਼ੀਜ਼ ਇਹਦੇ ਕਰਕੇ ਆ ਜਾਂਦੀਆਂ, ਵਾਲ ਇਹਦੇ ਕਰਕੇ ਝੜਨ ਲੱਗ ਜਾਂਦੇ ਆ, ਮੋਢੇ 'ਚ ਦਰਦ, ਤੁਸੀਂ ਮੋਢੇ ਤੇ ਦਰਦ ਦੀ ਦਵਾਈ ਲੈਂਦੇ ਫਿਰੀ ਜਾਓਗੇ,
ਬਿਲਕੁਲ।
ਹੈ ਤੁਹਾਡੇ ਲਿਵਰ ਕਰਕੇ ਪ੍ਰੋਬਲਮ। ਸਪਲੀਨ ਦੇ ਵਿੱਚ ਜਦ ਪ੍ਰੋਬਲਮ ਆਉਂਦੀ ਹੈ ਤਾਂ 7 ਨੰਬਰ ਮਣਕਾ ਪ੍ਰੈਸ ਹੋ ਜਾਂਦਾ ਹੈ, ਤੁਹਾਡੇ ਇਹ ਸਾਈਡ ਦੇ ਉੱਤੇ ਦਰਦ ਰਹਿਣ ਲੱਗ ਜਾਂਦਾ।
ਜੀ। ਬਿਲਕੁਲ।
ਤੁਸੀਂ ਦਰਦ ਦੀਆਂ ਦਵਾਈਆਂ ਲਈ ਜਾਂਦੇ ਆ, ਹੈਗਾ ਤੁਹਾਡਾ ਲਿਵਰ ਖਰਾਬ, ਸਪਲੀਨ ਦਾ ਸਾਈਜ਼ ਵਧਿਆ ਹੈ।
ਦਵਾਈਆਂ ਦਾ ਦਰਦ ਵਾਲੀ ਆਪਾਂ ਲੈਂਦੇ ਆ ਕੋਈ।
ਸਪਲੀਨ ਨੂੰ ਠੀਕ ਕਰਨ ਦੀ ਕੋਈ ਇੱਕ ਵੀ ਦਵਾਈ ਹੈ ਨਹੀਂ, ਪਰ ਆਯੁਰਵੇਦ ਦੇ ਵਿੱਚ ਸਾਰਾ ਕੁਝ ਹੈਗਾ, ਹੁੰਦੀ ਹੈ, ਠੀਕ ਹੋ ਰਿਹਾ ਲੋਕਾਂ ਨੂੰ।
ਤੁਹਾਡੇ ਕੋਲ ਜੀ। ਜਿਹੜੇ ਲੀਵਰ ਵਾਲੇ ਮਰੀਜ਼ ਅੱਕ ਚੁੱਕੇ ਨੇ ਨਾ, ਜਿਹੜੇ ਲੀਵਰ ਵਾਲੇ ਮਰੀਜ਼ ਨੇ ਜਿਹੜੇ ਮਤਲਬ ਇਸ ਤੋਂ ਲੰਬੇ ਸਮੇਂ ਤੋਂ
ਜੀ। ਅੱਕੇ ਹੋਇਆਂ ਦੀਆਂ ਗੱਲਾਂ ਸਾਰੀ ਸਟੋਰੀ ਸੁਣਾਈ ਤੁਹਾਨੂੰ ਮੈਂ, ਸਾਰੇ ਅੱਕੇ ਹੋਏ ਸੀ ਇਹ।
ਨਹੀਂ ਨਹੀਂ, ਜਿਹੜੇ ਪੀੜਤ ਨੇ ਲੋਕ ਨਾ, ਜਿਹੜੇ ਲੋਕ ਐਦਾਂ ਆਸ ਛੱਡ ਚੁੱਕੇ ਨੇ ਜਿਊਣ ਦੀ ਵੀ, ਜਿਹਨਾਂ ਨੂੰ ਵੀ ਅਸੀਂ ਬਹੁਤ ਥਾਵਾਂ ਦੇ ਉੱਤੇ ਘੁੰਮ ਲਏ, ਬਹੁਤ ਥਾਵਾਂ ਦੇ ਉੱਤੇ ਅਸੀਂ ਜਾ ਕੇ ਵੇਖ ਲਿਆ, ਕਿਤੇ ਕੋਈ ਸਾਰ ਨਹੀਂ ਹੋਈ, ਕਿਤੇ ਬਾਂਹ ਨਹੀਂ ਫੜੀ ਗਈ।
ਹਾਂ ਹਾਂ, ਇੱਕ ਵਾਰ ਕੰਟੈਕਟ ਕਰ ਲੈਣ ਦਿੱਤੇ ਹੋਏ ਨੰਬਰਾਂ ਦੇ ਉੱਤੇ, 90566 85600, 85700, 85800, 90566 85600, 85700, 85800।
ਜੀ। ਜੀ। ਜੀ।
ਇਹਨਾਂ ਨੰਬਰਾਂ ਦੇ ਉੱਤੇ ਤੁਸੀਂ WhatsApp ਕਰ ਲਓ, ਕਾਲ ਕਰ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਵਿਦੇਸ਼ ਦੇ ਵਿੱਚ ਕਿਤੇ ਰਹਿੰਦੇ ਹੋ, ਤੁਸੀਂ ਟੈਸਟ ਨਹੀਂ ਕਰਾਇਆ ਹੋਇਆ, ਕਿਉਂਕਿ ਉੱਥੇ ਕਈ ਵਾਰ 6-6 ਮਹੀਨੇ ਦੀ ਵੇਟਿੰਗ ਹੋ ਜਾਂਦੀ ਹੈ ਡਾਇਗਨੋਜ਼ ਕਰਨ ਦੇ ਲਈ।
ਜੀ।
ਤੁਸੀਂ ਆਪਣੇ ਸਿੰਪਟਮ ਦੱਸ ਕੇ ਸਾਡੇ ਨਾਲ ਗੱਲ ਕਰਕੇ ਦਵਾਈ ਕੋਰੀਅਰ ਥਰੂ ਮੰਗਾ ਸਕਦੇ ਹੋ।
ਜੀ।
ਪੂਰੇ ਭਾਰਤ ਦੇ ਵਿੱਚ ਕੋਰੀਅਰ ਥਰੂ ਜਾਂਦੀ ਹੈ, ਸਾਰੀਆਂ ਕੰਟਰੀਆਂ ਦੇ ਵਿੱਚ ਜਾਂਦੀ ਹੈ, ਕਿਤੇ ਕੋਈ ਦਵਾਈ ਰੁਕਦੀ ਨਹੀਂ, ਇੱਕ ਦੋ ਕੰਟਰੀਆਂ ਨੂੰ ਛੱਡ ਕੇ, ਕਿਉਂਕਿ ਉਹਨਾਂ ਦਾ ਕਾਨੂੰਨ ਇਦਾਂ ਦਾ ਆ, ਕਿਉਂਕਿ ਸਾਡੀ ਦਵਾਈ 'ਚ ਕੋਈ ਗਲਤ ਚੀਜ਼ ਨਹੀਂ ਹੈਗੀ।
ਜੀ।
ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਮੋਰਿੰਡਾ ਤੇ ਖਰੜ ਦੇ ਵਿਚਕਾਰ ਚੰਡੀਗੜ੍ਹ ਯੂਨੀਵਰਸਿਟੀ ਹੈ, ਜਿਹਨੂੰ CU ਕਹਿੰਦੇ ਆ।
ਸੀਯੂ ਦੇ 2 ਨੰਬਰ ਗੇਟ ਦੇ ਨਾਲ ਸਟਾਰ ਸਿਟੀ ਹੈ।
ਜੀ।
ਉਹ 'ਚ ਸਭ ਤੋਂ ਪਹਿਲਾ ਕਲੀਨਿਕ ਹੈ ਗੁੱਡ ਲੱਕ ਦੇ ਥੱਲੇ ਦੁੱਖ ਨਿਵਾਰਨ ਦਵਾਖਾਨਾ, ਜਿਹੜਾ ਹਰ ਰੋਜ਼ 10 ਤੋਂ 5 ਵਜੇ ਤੱਕ ਖੁੱਲ੍ਹਦਾ ਹੈ ਔਰ ਸੰਡੇ ਦੀ ਛੁੱਟੀ ਹੁੰਦੀ ਹੈ। ਤੁਸੀਂ ਫੋਨ ਕਰਕੇ ਆ ਸਕਦੇ ਹੋ, ਬਿਨਾਂ ਫੋਨ ਕਰੇ ਵੀ ਆ ਸਕਦੇ ਹੋ।
ਜੀ।
ਮੋਰਿੰਡੇ ਤੋਂ ਆਟੋ ਚੱਲਦੇ ਆ, ਕੁਰਾਲੀ ਤੋਂ ਆਟੋ ਚੱਲਦੇ ਆ, ਖਰੜ ਤੋਂ ਆਟੋ ਚੱਲਦੇ ਆ।
ਜੀ।
ਸਿਰਫ ਇੰਨਾ ਕਹਿਣਾ ਹੈ ਕਿ ਸੀਯੂ ਜਾਣਾ ਹੈ।
ਜੀ।
ਜਿੰਨੀਆਂ ਪ੍ਰਾਈਵੇਟ ਬੱਸਾਂ ਚੰਡੀਗੜ੍ਹ ਯੂਨੀਵਰਸਿਟੀ ਸੀਯੂ ਦੇ ਮੂਹਰੇ ਰੁਕ ਕੇ ਜਾਂਦੀਆਂ ਨੇ, ਬਸ ਚੰਡੀਗੜ੍ਹ ਯੂਨੀਵਰਸਿਟੀ ਦੇ ਮੂਹਰੇ ਆ ਕੇ ਤੁਸੀਂ ਉਤਰਨਾ ਹੈ, ਨਾਲ ਹੀ ਸਟਾਰ ਸਿਟੀ ਹੈ, 2 ਨੰਬਰ ਗੇਟ ਦੇ ਨਾਲ ਆ ਕੇ ਤੁਸੀਂ ਆਪਣੀ ਦਵਾਈ ਆ ਕੇ ਲਿਜਾ ਸਕਦੇ ਹੋ, ਕੋਰੀਅਰ ਥਰੂ ਮੰਗਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਨਹੀਂ ਵੀ ਦਵਾਈ ਲੈਣੀ ਤਾਂ ਅਸੀਂ ਤੁਹਾਨੂੰ ਕੁਛ ਪਰਹੇਜ਼ ਹੈਗੇ ਆ ਜਿਹੜੇ ਅਸੀਂ ਤੁਹਾਨੂੰ ਸੈਂਡ ਕਰ ਸਕਦੇ ਹਾਂ ਤੁਹਾਡੇ WhatsApp ਦੇ ਉੱਤੇ। ਅਗਰ ਤੁਹਾਨੂੰ ਕਿਸੇ ਵੀ ਬਿਮਾਰੀ ਨਾਲ ਤੁਸੀਂ ਜੂਝ ਰਹੇ ਹੋ, ਲੀਵਰ ਨਾਲ ਖਾਸ ਤੌਰ ਤੇ ਜੂਝ ਰਹੇ ਹੋ, ਤਾਂ ਤੁਸੀਂ ਜਦੋਂ ਤੱਕ ਦਵਾਈ ਤੁਹਾਡੇ ਤੱਕ ਨਹੀਂ ਪਹੁੰਚਦੀ, ਤੁਸੀਂ ਉਨੀ ਦੇਰ ਉਹ ਪ੍ਰੀਕਾਸ਼ਨ ਰੱਖ ਕੇ ਕਿਹੜੀਆਂ ਚੀਜ਼ਾਂ ਖਾਣੀਆਂ, ਕਿਹੜੀਆਂ ਨਹੀਂ ਖਾਣੀਆਂ, ਤੁਸੀਂ ਕਿਸੇ ਲੈਵਲ ਤੱਕ ਉਹਨੂੰ ਕੰਟਰੋਲ ਕਰ ਸਕਦੇ ਹੋ।
ਇੱਕ ਥੋੜਾ ਦਰਸ਼ਕਾਂ ਨੂੰ ਉਹ ਵੀ ਦੱਸ ਦਿਓ, ਆਪਾਂ ਲੀਵਰ ਤੋਂ ਬਿਨਾਂ ਜਿਹੜੇ ਹੋਰ ਕਿਹੜੀ ਕਿਹੜੀ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ?
ਕੋਈ ਵੀ ਬਿਮਾਰੀ ਇਦਾਂ ਦੀ ਹੈ ਨਹੀਂ ਜਿਹਦਾ ਆਯੁਰਵੇਦ ਦੇ ਵਿੱਚ ਇਲਾਜ ਨਹੀਂ। ਕੋਈ ਵੀ।
ਜੀ।
ਕੋਈ ਵੀ। ਔਰ ਆਯੁਰਵੇਦ ਹੈ ਹੀ ਇਸ ਖਾਤਰ ਹੈ ਕਿ ਉਹ ਜੜ ਤੋਂ ਇਲਾਜ ਕਰਦਾ ਹੈ। ਟੈਂਪਰੇਰੀ ਟ੍ਰੀਟਮੈਂਟ ਤਾਂ ਸਾਡੀ ਕਿਸੇ ਵੀ ਦਵਾਈ ਦੇ ਵਿੱਚ ਹੈ ਨਹੀਂ।
ਬਿਲਕੁਲ।
ਤੁਹਾਡਾ ਸਿਰ ਦੁਖਦਾ ਹੈ ਵੀ ਸਾਤੋਂ ਗੋਲੀ ਲੈ ਜਾਓਗੇ, ਉਹ ਸਾਡੇ ਕੋਲ ਹੈ ਨਹੀਂ। ਤੁਹਾਨੂੰ ਬੁਖਾਰ ਚੜ੍ਹਦਾ ਤਾਂ ਦਵਾਈ ਲੈ ਜਾਓ, ਹੁਣੇ ਉਤਰ ਜੂਗਾ, ਉਹ ਸਾਡੇ ਕੋਲ ਹੈ ਨਹੀਂ। ਚੜ੍ਹਦਾ ਕਿਉਂ ਹੈ, ਬਾਰ-ਬਾਰ ਦੁਖਦਾ ਕਿਉਂ ਹੈ, ਮਾਈਗ੍ਰੇਨ ਹੈ ਜਾਂ ਕੀ ਹੈ, ਉਹਦਾ ਇਲਾਜ ਹੈਗਾ।
ਜੀ। ਉਹਦਾ ਇਲਾਜ ਹੈਗਾ।
ਹਾਂ, ਹੋਰ ਦੱਸੋ।
ਤੇ ਹੁਣ ਤੁਹਾਨੂੰ ਲੱਗਦਾ ਕੀ ਹੈ ਕਿ ਜਿਸ ਤਰ੍ਹਾਂ ਆਪਾਂ ਸਮਾਜ ਦੀ ਗੱਲ ਕੀਤੀ ਆਪਾਂ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਸ਼ਰਾਬ ਪੀਣ ਨਾਲ ਆਪਾਂ ਗੱਲ ਕਰਦੇ ਹਾਂ ਤਾਂ ਬਹੁਤ ਪੀੜਤ ਨੇ ਲੋਕ ਲੀਵਰ ਨੂੰ ਲੈ ਕੇ।
ਸ਼ਰਾਬੀਆਂ ਨੂੰ ਤਾਂ ਉਹੀ ਲੋਕਾਂ ਬਦਨਾਮ ਕਰਿਆ।
ਹਾਂ, ਕਿ ਸ਼ਰਾਬ ਦੇ ਨਾਲ ਕੋਈ ਹੈ ਨਹੀਂ ਸੰਬੰਧ, ਕਹਿੰਦੇ ਵੀ ਜਿਹੜਾ ਸ਼ਰਾਬ ਪੀਂਦਾ ਵੀ।
ਨਹੀਂ, ਸ਼ਰਾਬ ਦੇਖੋ ਜ਼ਿਆਦਾ ਐਕਸੈਸ ਦੇ ਵਿੱਚ ਤਾਂ ਤੁਸੀਂ ਰੋਟੀ ਉਹ ਖਾ ਲਓ ਜ਼ਿਆਦਾ, ਉਹ ਵੀ ਖਰਾਬ ਕਰੂਗੀ, ਬਦਹਜ਼ਮੀ ਕਰ ਦੂਗੀ, ਪੇਟ ਖਰਾਬ ਕਰ ਦੂਗੀ, ਗੈਸ ਤੇਜ਼ਾਬ ਕਰ ਦੂਗੀ।
ਹੂੰ ਹੂੰ
ਕਿਸੇ ਵੀ ਚੀਜ਼ ਨੂੰ ਐਕਸੈਸ ਜ਼ਿਆਦਾ ਮਾਤਰਾ 'ਚ ਤੁਸੀਂ ਇਸਤੇਮਾਲ ਕਰੋਗੇ। ਹੁਣ ਜਨਾਨੀਆਂ ਕਿਹੜਾ ਸ਼ਰਾਬ ਪੀਂਦੀਆਂ ਨੇ ਭਾਈ, ਪੀਂਦੀਆਂ ਵੀ ਨੇ ਕਈ ਭਾਈ, ਆਪਾਂ ਵੀ ਕਹਿ ਦਈਏ, ਸਾਡੇ ਕੋਲ ਤਾਂ ਇੱਦਾਂ ਵੀ ਕੇਸ ਆਉਂਦੇ ਨੇ।
ਹੂੰ ਨਹੀਂ, ਬਿਲਕੁਲ, ਕਿਉਂਕਿ ਵੈਸੇ ਹੀ ਕਹਿੰਦੇ ਜਿਹੜਾ ਸ਼ਰਾਬ ਪੀਂਦਾ ਵੀ ਉਹਦਾ ਲੀਵਰ ਖਰਾਬ ਹੁੰਦਾ।
ਹਾਂ ਬਹੁਤ, ਹਾਂ ਸਾਡੇ ਕੋਲ ਬਥੇਰੇ ਕੇਸ ਆਉਂਦੇ ਨੇ ਵੀ ਜਿਹੜੇ ਵੀ ਉਹ ਫਿਰ ਵਿਚਾਰਾ ਬਹੁਤ ਝਿਜਕ ਝਿਜਕ ਦੱਸਦੇ ਆ ਵੀ ਦਾਰੂ ਪੀਂਦੇ ਆ ਵੀ।
ਹੂੰ
ਚਲੋ ਜਾਣੀ ਕਿ ਸਾਰੇ ਨਹੀਂ, ਕੁਛ ਪਰਸੈਂਟ ਹੈ, ਜਾਣੀ ਬੱਚੇ ਕਿਹੜਾ ਸ਼ਰਾਬ ਪੀਂਦੇ ਆ।
ਹੂੰ ਬਿਲਕੁਲ।
ਇਹ ਕੋਈ ਜ਼ਰੂਰੀ ਨਹੀਂ ਕਿ ਦਾਰੂ ਪੀਣ ਨਾਲ ਹੀ ਲਿਵਰ ਨੇ ਖਰਾਬ ਹੋਣਾ ਹੈ।
ਜ਼ਰੂਰੀ ਨਹੀਂ। ਹੂੰ
ਸਾਡੇ ਕੋਲ ਤਾਂ ਇੱਦਾਂ ਦੇ ਕੇਸ ਆਉਂਦੇ ਨੇ ਕਿ ਬੰਦਾ ਕਹਿੰਦਾ ਜੀ ਮੈਂ ਤਾਂ ਪਾਣੀ ਵੀ ਆਪਣਾ ਨਾਲ ਚੱਕ ਕੇ ਤੁਰਦਾ, ਮੇਰਾ ਫਿਰ ਲੀਵਰ ਕਾਹਦੇ ਖਰਾਬ ਹੋ ਗਿਆ?
ਹੂੰ
ਨਾ ਮੈਂ ਅੰਡਾ, ਨਾ ਮੀਟ, ਨਾ ਸ਼ਰਾਬ, ਨਾ ਬਾਹਰ ਦਾ ਖਾਣਾ, ਫਿਰ ਮੇਰਾ ਲੀਵਰ ਫੈਟੀ ਹੈ।
ਹੂੰ ਬਿਲਕੁਲ।
ਇਹ ਕੋਈ ਪਤਾ ਨਹੀਂ ਕਦ ਕਿੱਥੇ ਕੀ ਖਾਧਾ ਜਾਣਾ ਹੈ। ਸਾਹ ਤਾਂ ਐਸੇ ਹਵਾ 'ਚ ਲੈ ਰਹੇ ਹੋ ਨਾ, ਮਸਾਲੇ ਤਾਂ ਐਸੇ ਮਾਰਕੀਟ 'ਚੋਂ ਖਰੀਦ ਰਹੇ ਨਾ, ਹਲਦੀ ਤੇ ਲਾਲ ਮਿਰਚ, ਉਹ 'ਚ ਤਾਂ ਮਿਲਾਵਟ ਹੋ ਸਕਦੀ ਹੈ ਨਾ, ਦੁੱਧ 'ਚ ਤਾਂ ਹੋ ਸਕਦੀ ਹੈ ਨਾ, ਪਾਣੀ ਤਾਂ ਖਰਾਬ ਹੋ ਸਕਦਾ ਨਾ।
ਬਿਲਕੁਲ। ਉਹ ਤਾਂ ਮਿਲਾਵਟ ਹੈ ਹੀ ਹੈ। ਹੁਣ ਦੁੱਧ ਤਾਂ ਕਹਿੰਦੇ ਪਿੰਡਾਂ ਤਾਂ ਮੱਝਾਂ ਨਹੀਂ ਰਹੀਆਂ, ਪਰ ਦੁੱਧ ਸ਼ਹਿਰ ਦੇ ਵਿੱਚ ਤੁਸੀਂ ਡੈਰੀਆਂ ਜਿੰਨਾ ਮਰਜ਼ੀ ਦੁੱਧ ਲੈ ਲਓ, ਕਿਤੇ ਮਿਲਾਵਟੀ ਚਾਰਾ ਸਭ ਕੁਝ।
ਆ ਕੱਟੇ ਵੀ ਦੁੱਧ ਦਿੰਦੇ ਆ ਉਹ ਮੁਤਾਬਕ ਤਾਂ ਜਿੰਨੇ ਲੀਟਰ ਉਪਜੇ।
ਬਿਲਕੁਲ, ਡਰਮ ਦੁੱਧ ਦੇ ਰਹੇ ਅੰਦਰ ਡੈਰੀ 'ਚ ਪਏ ਹੋਏ।
ਹਾਂ, ਮੇਰੀ ਗੱਲ ਇੱਕ ਡੈਰੀ ਦਾ ਮੁੰਡਾ ਸਾਡਾ ਦੋਸਤ ਆ, ਉਹਦੇ 'ਚ ਲੱਗਿਆ ਹੋਇਆ, ਉਹ ਕਹਿੰਦਾ ਜਿੰਨੇ ਪਸ਼ੂ ਨੇ ਔਰ ਜਿੰਨਾ ਉਤਪਾਦਨ ਹੈ ਦੁੱਧ ਦਾ, ਉਹਦੇ 'ਚ ਬਹੁਤ ਹਜ਼ਾਰਾਂ ਲੀਟਰ, ਲੱਖਾਂ ਲੀਟਰ ਦਾ ਫਰਕ ਹੈ, ਜਿੰਨੀ ਖਪਤ ਹੈ ਔਰ ਜਿੰਨਾ ਪ੍ਰੋਡਿਊਸ ਹੋ ਰਿਹਾ ਹੈ।
ਜੀ। ਪ੍ਰੋਡਿਊਸਰ।
ਬਾਕੀ ਕਿੱਥੋਂ ਆ ਰਿਹਾ ਫਿਰ?
ਆਈ ਤਾਂ ਬਿਲਕੁਲ।
ਨਕਲੀ ਆ ਰਿਹਾ ਨਾ, ਖੋਆ ਨਕਲੀ ਆ ਰਿਹਾ, ਉਹਨਾਂ ਬਲੱਡ ਨਕਲੀ ਆ ਰਿਹਾ ਯਾਰ, ਕਿੰਨਾ ਫੜਿਆ ਗਿਆ ਪਿੱਛੇ। ਹੁਣ ਕੀ ਕਰੋਗੇ, ਕੀ ਕਰੋਗੇ?
ਬਲੱਡ ਵੀ ਨਕਲੀ। ਬਿਲਕੁਲ।
ਹਾਂ,
ਤੇ ਮੈਂ ਵੀ ਤੁਹਾਡਾ ਬਹੁਤ ਧੰਨਵਾਦ।
Thank you.
ਸੋ ਪਿਆਰੇ ਦਰਸ਼ਕੋ, ਜਿਸ ਤਰ੍ਹਾਂ ਆਪਾਂ ਸਰੀਰ ਦੀ ਗੱਲ ਕਰਦੇ ਹਾਂ ਤਾਂ ਜੇਕਰ ਆਪਾਂ ਆਪਣੇ ਸਰੀਰ ਦੇ ਨਾਲ ਹੀ ਧੋਖਾ ਕਰੀਏ, ਕਿਉਂਕਿ ਹਰ ਇੱਕ ਵਿਅਕਤੀ ਜੇਕਰ ਆਪਣੇ ਸਰੀਰ ਦੇ ਅੰਦਰ ਜੇਕਰ ਬਿਮਾਰੀਆਂ ਹੈ ਨੇ, ਜੇਕਰ ਉਸ ਨੂੰ ਜਾਣਦੇ ਹੋਏ ਵੀ ਦਰਕਿਨਾਰ ਕਰਦਾ ਤਾਂ ਆਪਾਂ ਆਪਣੇ ਆਪ ਨਾਲ ਹੀ ਧੋਖਾ ਕਰਦੇ ਹਾਂ। ਸੋ ਜੇਕਰ ਤੁਸੀਂ ਵੀ ਕਿਸੇ ਬਿਮਾਰੀ ਦੇ ਨਾਲ ਪੀੜਤ ਹੋ ਤਾਂ ਇੱਕ ਵਾਰ ਜ਼ਰੂਰ ਸਕਰੀਨ ਦੇ ਉੱਤੇ ਚੱਲ ਰਹੇ ਨੰਬਰਾਂ ਦੇ ਉੱਤੇ ਸੰਪਰਕ ਜ਼ਰੂਰ ਕਰ ਲਿਓ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰ ਲਿਓ ਵੀ ਤੁਹਾਡੇ ਨਾਲ ਜਿਹੜੀ ਬਿਮਾਰੀ ਹੈ ਕਿੰਨੇ ਸਮੇਂ ਤੋਂ ਹੈ, ਇਸਦਾ ਅਸਲ ਦੇ ਵਿੱਚ ਹੱਲ ਕੀ ਹੈ। ਇੱਕ ਵਾਰ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਦੁੱਖ ਨਿਵਾਰਨ ਦਵਾਖਾਨਾ ਜਿਹੜਾ ਹਰਜੀਤ ਸਿੰਘ ਮਾਵੀ ਹੋਰਾਂ ਨਾਲ ਗੱਲਬਾਤ ਕਰਾਈ ਹੈ, ਤਾਂ ਕਿ ਜੇਕਰ ਤੁਸੀਂ ਲੰਬੇ ਸਮੇਂ ਤੋਂ ਪੀੜਤ ਹੋ ਬਿਮਾਰੀ ਦੇ ਨਾਲ, ਤਾਂ ਕਿ ਤੁਹਾਨੂੰ ਇਸ ਤੋਂ ਛੁਟਕਾਰਾ ਮਿਲ ਸਕੇ। ਕਿਉਂਕਿ ਜਿਸ ਤਰ੍ਹਾਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਇੱਥੇ ਜਿਹੜੇ ਮਰੀਜ਼ ਸੀ ਉਹ ਵੀ ਲੰਬੀ ਲਾਈਨਾਂ ਸੀ, ਲੋਕ ਇੱਥੇ ਆ ਰਹੇ ਲਗਾਤਾਰ। ਉਹਨਾਂ ਗੱਲਬਾਤ ਵੀ ਅਸੀਂ ਕੀਤੀ ਹੈ ਤਾਂ ਉਹਨਾਂ ਨੇ ਵੀ ਇਹੀ ਗੱਲ ਕਿਹਾ ਕਿ ਅਸੀਂ ਕਈ ਥਾਵਾਂ ਦੇ ਉੱਤੇ ਵੱਡੇ ਵੱਡੇ ਹੋਸਟਲਾਂ, ਜਿਹੜੇ ਹਸਪੀਟਲ ਨੇ, ਉਹਨਾਂ ਦੇ ਵਿੱਚ ਅਸੀਂ ਲੱਖਾਂ ਰੁਪਇਆ ਖਰਚ ਚੁੱਕੇ ਹਾਂ, ਪਰ ਕਿਤੋਂ ਵੀ ਇਹਦਾ ਜੜੋਂ ਹੱਲ ਨਹੀਂ ਮਿਲਿਆ। ਜਦੋਂ ਤੋਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਸਾਨੂੰ ਜਿਹੜਾ ਫਰਕ ਹੈ ਜਾਂ ਫਿਰ ਅਸੀਂ ਬਹੁਤ ਹੁਣ ਰਾਹਤ ਭਰੀ ਜ਼ਿੰਦਗੀ ਜਿਉ ਰਹੇ ਹਾਂ। ਜੇਕਰ ਤੁਸੀਂ ਵੀ ਕਿਸੇ ਬਿਮਾਰੀ ਨਾਲ ਪੀੜਤ ਹੋ ਤਾਂ ਤੁਸੀਂ ਵੀ ਇੱਕ ਵਾਰ ਜ਼ਰੂਰ ਸਕਰੀਨ ਦੇ ਉੱਤੇ ਚੱਲ ਰਹੇ ਨੰਬਰਾਂ ਦੇ ਉੱਤੇ ਸੰਪਰਕ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇੱਕ ਵਾਰੀ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ ਕਿ ਸੱਚਮੁੱਚ ਜਿਹੜਾ ਦੁੱਖ ਨਿਵਾਰਨ ਦਵਾਖਾਨਾ ਸੱਚਮੁੱਚ ਜਿਹੜੇ ਤੁਹਾਨੂੰ ਦੁੱਖ ਹੈ ਉਸਦਾ ਨਿਵਾਰਨ ਕਰੇਗਾ। ਸੋ ਤੁਸੀਂ ਜੁੜੋ Puadh TV Punjab ਦੇ ਨਾਲ, ਤੁਹਾਨੂੰ ਹਰ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।